ਪੰਜਾਬ ਦਾ ਮੁੱਖ ਮੰਤਰੀ ਵਿਧਾਨ ਸਭਾ ਦੇ ਵਿੱਚ ਕਹਿੰਦਾ ਆ ਕਿ ਮੇਰਾ ਯਾਰ ਤਿਤਲੀਆਂ ਵਰਗਾ। ਬਹੁਤ ਵੱਡੇ ਵੱਡੇ ਬਿਆਨ ਅੱਜ ਆਏ ਜਦੋਂ ਰਿੰਕੂ ਨੇ bjp ਜੁਆਇਨ ਕੀਤੀ। ਪੰਥ ਦੀ ਗੱਲ ਕਰੋ, ਅੰਮ੍ਰਿਤਪਾਲ ਦੀ ਗੱਲ ਕਰੋ, ਬੰਦੀ ਸਿੰਘਾਂ ਦੀ ਗੱਲ ਕਰੋ, ਭਾਈ ਰਾਜੋਆਣਾ ਦੀ ਗੱਲ ਕਰੋ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਲੋਕ ਸਭਾ ਚੋਣਾਂ ਆ ਰਹੀਆਂ ਨੇ। ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰੀਆਂ ਹੀ ਪਾਰਟੀਆਂ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਪਿਛਲੇ ਦਿਨੀ ਦੋਸਤੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਆਮ ਆਦਮੀ ਪਾਰਟੀ ਦੇ ਪ੍ਰਧਾਨ arvind kejriwal ਨੂੰ ਈਡੀ ਨੇ ਸ਼ਰਾਬ ਘੁਟਾਲੇ ਦੇ ਤਹਿਤ ਗ੍ਰਿਫਤਾਰ ਕਰ ਲਿਆ ਸੀ। ਇਸ ਦਾ ਦੋਸਤੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਲੀਡਰਾਂ ਵੱਲੋਂ ਵਿਰੋਧ ਕੀਤਾ ਗਿਆ ਸੀ। ਪਰ ਹੁਣ ਦੋਸਤੋ ਆਮ ਆਦਮੀ ਪਾਰਟੀ ਦੇ ਦੋ ਲੀਡਰ bjp ਦੇ ਵਿੱਚ ਸ਼ਾਮਲ ਹੋ ਗਏ ਨੇ। ਦੋਸਤੋ, ਆਮ ਆਦਮੀ ਪਾਰਟੀ ਦੇ ਦੋ ਲੀਡਰ bjp ਦੇ ਵਿੱਚ ਸ਼ਾਮਲ ਹੋਏ ਨੇ। ਉਹਨਾਂ ਦਾ ਆਮ ਆਦਮੀ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਬਹੁਤ ਜ਼ਿਆਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਦੋਸਤੋ ਨੌਜਵਾਨ ਨੇ ਆਪਣੇ ਵਿਚਾਰ ਰੱਖੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਕੀ ਗਿੱਲ ਤੇ ਇੱਕ ਵਾਰੀ ਫਿਰ ਤੋਂ ਤੁਹਾਡੇ ਨਾਲ ਲਾਈਵ ਫੇਸਬੁੱਕ ਉੱਤੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਰਦਾਸ ਮਾਲਕ ਦੇ ਚਰਨਾਂ ਵਿੱਚ ਕਿ ਬਾਬਾ ਤੁਹਾਡੇ ਵੇਹੜੇ ਖੁਸ਼ੀਆਂ ਰੱਖੇ, ਤੰਦਰੁਸਤੀ ਦੇਵੇ। ਆਜੋ ਗੱਲਬਾਤ ਕਰਦੇ ਹਾਂ ਉੜਦੀਆਂ ਤਿਤਲੀਆਂ ਦੇ ਉੱਤੇ। ਪੰਜਾਬ ਦਾ ਮੁੱਖ ਮੰਤਰੀ ਵਿਧਾਨ ਸਭਾ ਦੇ ਵਿੱਚ ਕਹਿੰਦਾ ਆ ਕਿ ਮੇਰਾ ਯਾਰ ਤਿਤਲੀਆਂ ਵਰਗਾ। ਬਹੁਤ ਵੱਡੇ ਵੱਡੇ ਬਿਆਨ ਅੱਜ ਆਏ ਜਦੋਂ ਰਿੰਕੂ ਨੇ bjp ਜੁਆਇਨ ਕੀਤੀ। ਹਜੇ ਤਾਂ ਕੱਲ੍ਹ ਦੀ congress ਪਾਰਟੀ ਵਿਚਾਰੀ ਸਾਹ ਹੀ ਲੈ ਰਹੀ ਸੀਗੀ ਜਦੋਂ ਦਾ ਬਿੱਟੂ ਗਿਆ ਆ। ਕਹਿੰਦੇ ਉੱਤੋਂ ਫੋਨ ਆਇਆ ਬੇਅੰਤ ਸਿੰਘ ਦਾ ਬਿੱਟੂ ਦੇ ਵਾਸਤੇ ਪਰਿਵਾਰ ਨੂੰ ਕਿ ਇਹਦੇ ਜਿਹੜਾ ਮੇਰਾ ਲੱਭੇ ਸੀ ਨਾ ਬੂਟ ਤੇ ਇੱਕ ਮੇਰਾ ਉਹ ਖੱਬਾ, ਤੇ ਉਸੇ ਬੂਟ ਨਾਲ ਬਿੱਟੂ ਦੀ ਛੰਗਾਈ ਕਰੋ, ਮੈਨੂੰ ਮਰਨ ਨੂੰ ਫੇਰ ਮਾਰਨ ਤੇ ਲੱਗਾ ਲਾਹਨਤਾਂ ਦਵਾ ਦਵਾ ਕੇ। ਉਹ ਹਜੇ ਗੱਲ ਠੰਡੇ ਬਸਤੇ 'ਚ ਪਈ ਨਹੀਂ ਸੀਗੀ ਕਿ ਪੰਜਾਬ ਦਾ ਮੁੱਖ ਮੰਤਰੀ ਦੇਖੋ ਫਤਿਹਗੜ੍ਹ ਸਾਹਿਬ ਦੇ ਵਿੱਚ ਜਾ ਕੇ ਹਾਲਾਤ ਭਰਾਵੋ ਕੀ ਬਣਦੇ ਤੇ ਕੀ ਤੋਂ ਕੀ ਬਣਦੇ ਆ। ਮੁੱਖ ਮੰਤਰੀ ਫਤਿਹਗੜ੍ਹ ਸਾਹਿਬ ਜਾ ਕੇ ਜਿਹੜੇ ਵਿਚਾਰੇ ਕੋਈ ਮੈਂਬਰ ਆ ਪਿੰਡ ਦਾ, ਕੋਈ ਸਾਬਕਾ ਸਰਪੰਚ ਆ, ਉਹਨਾਂ ਨੂੰ ਸ਼ਾਮਲ ਕਰਕੇ ਤੇ ਕਾਫਲਾ ਵੱਡਾ ਕਰਨ ਲੱਗਦਾ ਆਪਣੇ ਆਪ ਦੇ ਵਿੱਚ, ਤੇ ਉਦੋਂ ਹੀ ਪਤਾ ਲੱਗਿਆ ਮਗਰੋਂ ਤਿਤਲੀਆਂ ਉੱਡ ਜਾਂਦੀਆਂ। ਵਿਸ਼ਾਲ ਜੀ ਬਈ ਸਤਿ ਸ਼੍ਰੀ ਅਕਾਲ ਆ, ਸਰਬਜੀਤ ਬਈ ਸਤਿ ਸ਼੍ਰੀ ਅਕਾਲ, ਲਖਵਿੰਦਰ ਬਾਈ ਸਤਿ ਸ਼੍ਰੀ ਅਕਾਲ ਆ, ਨਿਰੰਜਨ ਸਿੰਘ ਬਾਈ ਸਤਿ ਸ਼੍ਰੀ ਅਕਾਲ ਤੁਹਾਨੂੰ ਵੀ। ਉਹਦਾ ਆਪਣਾ ਕਾਫਲਾ ਵਧਾਉਣ ਨਿਕਲਿਆ ਸੀ ਮਾਂ ਦਾ ਪੁੱਤ, ਕਹਿੰਦਾ ਮੈਂ ਪੰਚ ਸਰਪੰਚ ਜੋੜ ਲਵਾਂ। ਪਤਾ ਇਧਰੋਂ ਲੱਗਿਆ ਕਿ ਮਗਰਲੇ ਬੰਨਿਓਂ ਐਮਐਲਏ ਤੇ ਮੈਂਬਰ ਪਾਰਲੀਮੈਂਟ ਹੀ ਉੱਡ ਗਏ ਆ। ਪਰ ਉਦੋਂ ਬਾਅਦ 'ਚ ਫਿਰ ਕੰਗ ਸਾਹਿਬ ਸਾਹਮਣੇ ਆਏ। ਕੰਗ ਸਾਹਿਬ ਕਹਿੰਦੇ ਪੰਜਾਬ ਦੇ ਲੋਕਾਂ ਨਾਲ ਗਦਾਰੀ ਆ, ਪੰਜਾਬ ਦੇ ਲੋਕ ਸਬਕ ਸਿਖਾਉਣਗੇ। ਤੇ ਜਦੋਂ 2022 ਵਿੱਚ ਉਹ congress ਵਿੱਚ ਸੀਗਾ, 23 ਵਿੱਚ ਆਮ ਆਦਮੀ ਪਾਰਟੀ ਵਿੱਚ ਆਇਆ, ਉਦੋਂ ਗਦਾਰੀ ਨਹੀਂ ਕੀਤੀ ਸੀ ਉਹਨੇ?
ਹੈਂ, ਉਦੋਂ ਦੁੱਧ ਧੋਤਾ ਸੀਗਾ, ਕਹਿੰਦਾ ਸਾਡੇ ਨਾਲ ਰਹੋਗੇ ਤਾਂ ਐਸ਼ ਕਰੋਗੇ ਤੇ ਬਗਾਨੀ ਪਾਰਟੀ ਵਿੱਚ ਜਾਓਗੇ ਤੇ ਫੇਰ ਭਾਈ ਤੁਹਾਨੂੰ ਗੱਦਾਰ ਕਵਾਂਗੇ, ਫਲਾਣਾ ਫਲਾਣਾ ਕਵਾਂਗੇ ਅਸੀਂ। ਮੈਨੂੰ ਤਾਂ ਚਾਹੁੰਦਾ ਵੀ bhagwant maan ਤੇਰੀਆਂ ਤਿਤਲੀਆਂ ਤਾਂ ਹੁਣ ਉੱਡ ਨਿਕਲੀਆਂ, ਹੁਣ ਕਿਵੇਂ ਕਰਨੀ ਹੈ? ਮੇਰੇ ਹਿਸਾਬ ਦੇ ਨਾਲ ਜਿਵੇਂ ਉਹ ਅੱਜ ਬੋਲਦਾ ਸੀਗਾ ਅਮਿਤ ਰਤਨ, ਜਿਵੇਂ ਉਹ ਗੋਲਡੀ ਤੇ ਇੱਕ ਉਹ ਬੀਬੀ ਛੀਨਾ ਜੀ ਬੋਲਦੀ ਸੀਗੀ। ਪ੍ਰਕਾਸ਼ ਬਾਈ ਸਤਿ ਸ਼੍ਰੀ ਅਕਾਲ ਆ, ਨਿਸ਼ਾਨ ਬਾਈ ਸਤਿ ਸ਼੍ਰੀ ਅਕਾਲ। ਕੀ ਕਹਿੰਦੇ ਸੀਗੇ ਕਿ ਸਾਨੂੰ 45 ਕਰੋੜ ਰੁਪਈਏ ਦਾ ਆਫਰ ਆਇਆ। ਬਲਦੇਵ ਬਾਈ ਸਤਿ ਸ਼੍ਰੀ ਅਕਾਲ ਆ। 45 ਕਰੋੜ ਰੁਪਈਏ ਦਾ ਆਫਰ, ਨਾਲ Y+ security, ਨਾਲ ਸੱਜੇ ਖੱਬੇ ਅਹੁਦੇ, ਨਾਲ ਚੰਡੀਗੜ੍ਹ ਦੇ ਭਾਈ ਦਿੱਲੀ 'ਚ ਕੀ ਕੀ ਮਾਨ ਸਨਮਾਨ। ਕੱਲ੍ਹ ਉਹ ਸਤਿ ਸ਼੍ਰੀ ਅਕਾਲ ਆ। ਤੇ ਕੀ ਹੋਇਆ? ਕਹਿੰਦੇ ਜੀ ਅਸੀਂ ਪਾਰਟੀ ਨਹੀਂ ਛੱਡ ਰਹੇ। ਮਨਪ੍ਰੀਤ ਸਤਿ ਸ਼੍ਰੀ ਅਕਾਲ ਆ, ਬੰਟੀ ਬਾਈ ਸਤਿ ਸ਼੍ਰੀ ਅਕਾਲ, ਲੱਕੀ ਬਾਈ ਸਤਿ ਸ਼੍ਰੀ ਅਕਾਲ ਆ। ਕਹਿੰਦੇ ਅਸੀਂ ਪਾਰਟੀ ਨਹੀਂ ਛੱਡ ਰਹੇ ਗੇ। 45 ਕਰੋੜ ਰੁਪਈਆ ਮਾਂ ਦੇ ਪੁੱਤੋ, ਕਹਿੰਦੇ ਆਮ ਆਦਮੀ ਪਾਰਟੀ ਦੇ MLA ਨੂੰ bjp ਦਿੰਦੀ ਹੋਵੇ ਤੇ ਅਹੁਦਾ ਨਾ ਛੱਡੇ, ਤੇ ਮੈਂ ਕਹਿੰਦਾ bhagwant maan ਅੱਜ ਹੀ ਉਹਨੂੰ ਮੰਤਰੀ ਬਣਾ, ਐਡੇ ਤੇਰੇ ਹੀਰੇ ਆ। ਉਹ ਵੀ ਗੋਲਡੀ ਕੰਬੋਜ ਹੋਣੀ ਜਿਨ੍ਹਾਂ ਦੇ ਕੇਸ ਆ ਮਰੂਤੀ ਕਾਰਾਂ ਖੋਹਣ ਦੇ, ਜਿਨ੍ਹਾਂ ਦੇ ਜਿਹੜੇ ਪਿਓ ਦੇ ਕੇਸ ਆ, ਪਹਿਲਾਂ ਕੁੜੀ ਭੇਜ ਕੇ ਬਾਅਦ ਚ ਉਸ ਕੁੜੀ ਦੇ ਉੱਤੇ ਪੁਲਿਸ ਭੇਜ ਕੇ ਤੇ ਦਲਾਲੀ ਖਾਨ ਦੇ, ਉਹ ਬੰਦੇ ਕਹਿ ਰਹੇ ਕਿ ਅਸੀਂ 45 ਕਰੋੜ ਨੂੰ ਲੱਤ ਮਾਰ ਦਿੱਤੀ ਆ। ਹਜੇ ਮੈਂ ਕੋਲ ਨਹੀਂ ਕਹਿ ਰਿਹਾ ਕੋਈ, ਉਹ ਇਤਿਹਾਸ ਬੋਲਦਾ ਆ। ਹਜੇ ਪਿਓ ਦੀ ਪਤਾ ਨਹੀਂ ਜ਼ਮਾਨਤ ਹੋਈ ਕਿ ਨਹੀਂ ਹੋਈਗੀ, ਪਰ ਹੈਰਾਨੀ ਆ ਭਰਾਵੋ ਕਿ ਐਡੇ ਹੀਰੇ bhagwant maan ਨੇ ਨੁਕਰੇ ਲਾ ਕੇ ਰੱਖੇ ਆ ਯਾਰੋ। ਐਵੇਂ ਜਾ ਕੇ ਪੈਂਚਾਂ ਸਰਪੰਚਾਂ ਦੇ ਘਰਾਂ 'ਚ ਝੰਡੇ ਪਾਰਟੀ ਦੇ ਫੰਡੇ ਜਿਹਾ ਪਾਉਂਦਾ ਫਿਰਦਾ ਭਗਵੰਤ ਮਾਨਾ। ਤਿਤਲੀਆਂ ਉੱਡ ਗਈਆਂ, ਹੁਣ ਤਿਤਲੀਆਂ ਮੁੜਦੀਆਂ ਨਹੀਂ। ਚੰਗੇ ਸੀਗੇ ਭਮੱਕੜ, ਭਮੱਕੜ ਲੜਦੇ ਸੀਗੇ ਤੇ ਨਾਲ ਖੜਦੇ ਸੀਗੇ, ਭਮੱਕੜ ਸਾਈਡ ਤੇ ਕਰਕੇ ਤੇ ਤੂੰ ਤਿਤਲੀਆਂ ਲਿਆ ਸਰਕਾਰ ਬਣਨ ਦੇ ਬਾਅਦ। ਇੱਥੇ ਮੈਂ ਹੁਣ ਤੱਕ ਲਾਈਵ ਕਰਦਾ, ਮੈਨੂੰ ਘੱਟ ਤੋਂ ਘੱਟ ਬਾਹਲਾ ਨਹੀਂ 300-400 ਗਾਲ ਹੁਣ ਨੂੰ ਕੱਢ ਦੇਣੀ ਸੀ ਉਹਨਾਂ ਭਮੱਕੜਾਂ ਨੇ। ਕਿਉਂ? ਕਿਉਂਕਿ ਮਨ 'ਚ ਸੀ ਦਰਦ ਪੰਜਾਬ ਵਾਸਤੇ, ਲੜਦੇ ਸੀ ਪੰਜਾਬ ਵਾਸਤੇ, ਕਹਿੰਦੇ bhagwant maan ਨੂੰ ਗਲਤ ਬੋਲਦਾ ਆ। ਪਰ ਇਹ ਲੋਕ ਅਜੇ ਤੂੰ ਲੈ ਕੇ ਆਇਆ ਆ, ਇਹਨਾਂ 'ਚ ਇੱਕ ਦੀ ਵੀ ਜੁਰਤ ਨਹੀਂ ਹੈਗੀ, ਇੱਕ ਦੀ ਵੀ। ਮੈਨੂੰ ਤਾਂ ਇਹ ਆ ਕਿ ਜਿਹੜਾ ਤੇਰਾ ਮਾਲਵਿੰਦਰ ਕੰਗ ਆ, ਕਦੇ ਇਹ ਹੀ ਨਾ ਉੱਡ ਜਾਵੇ ਕਿਤੇ। ਜਿਹੜਾ ਉਹ 45 ਕਰੋੜ ਦੀ ਗੱਲ ਕਰਦਾ ਨਾ, ਮੈਂ ਯਕੀਨ ਨਾਲ ਕਹਿੰਦਾ ਆ, ਜੇ ਕਦੇ ਚੰਗੀ ਤਰ੍ਹਾਂ ਧਿਆਨ ਨਾਲ ਵੇਖਣਾ ਸੀਗਾ ਕਿ bjp ਨੇ ਭਾਅ ਕੀ ਲਾਇਆ, ਕਦੇ 4500 ਦਾ ਨੀ ਲਾਇਆ ਤੇਰਾ ਭਾਅ ਹੈ। ਤੇ ਉਹ ਬੰਦਾ ਆ ਜਿਹੜਾ ਜਨਾਨੀ ਨੂੰ ਕਹਿ ਰਿਹਾ ਸੀਗਾ ਕਿ ਤੇਰਾ ਰਾਸ਼ਨ ਕਾਰਡ ਬਾਅਦ ਚ ਬਣੂਗਾ, ਜਿਹੜਾ ਗਰੀਬਾਂ ਨੂੰ ਉਹ ਪੈਸੇ ਮਿਲਦੇ ਆ, ਉਹ ਸੌਰੀ ਰਾਸ਼ਨ ਮਿਲਦਾ ਆ, ਤੇ ਪਹਿਲਾਂ ਹਮ ਬਿਸਤਰ ਹੋਣਾ ਪਊਗਾ। ਤੇ ਉਹ ਬੰਦੇ ਅੱਜ ਗੱਲਾਂ ਕਰ ਰਹੇ ਆ ਕਿ 45 ਕਰੋੜ ਰੁਪਈਆ ਸਾਨੂੰ bjp ਦੇ ਰਹੀ ਆ। ਤੇ ਮੇਰੀ ਬੇਨਤੀ ਆ ਜਾਖੜ ਨੂੰ ਵੀ, ਇਹ ਬੜੇ ਵਾਰੀ ਹੋ ਗਿਆ, ਕੋਈ ਕਹਿੰਦਾ ਮੈਨੂੰ 100 ਕਰੋੜ ਦਿੰਦੀ ਆ, ਕੋਈ ਕਹਿੰਦਾ ਮੈਨੂੰ ਇੰਨੇ ਕਰੋੜ ਦਿੰਦੀ ਆ। ਜੇ bjp ਕੋਲੇ ਇੰਨੇ ਪੈਸੇ ਆ ਤੇ ਜਾਖੜ ਸਾਹਿਬ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ ਹੀ ਮਾਫ ਕਰ ਦਿਓ। ਹੈਂ, ਕਿਉਂ ਕਿਸਾਨਾਂ ਨੂੰ ਵੱਟ ਤੇ ਬਹਾਇਆ ਵਿਚਾਰਿਆਂ ਨੂੰ?
ਕਿਸਾਨ ਵਿਚਾਰੇ ਦੇਖੋ ਤੁਸੀਂ ਕਿਵੇਂ ਲੜ ਰਹੇ ਆ, ਮਰ ਰਹੇ ਆ, ਤੇ ਉਹਦੇ ਬਾਅਦ ਹੁਣ ਪੈਸੇ ਨਹੀਂ ਹੈਗੇ। ਤੇ ਜਿਹੜੇ ਇਹ ਜਿਹੇ ਖਰੀਦਣੇ ਆ, ਪਰਮ ਬਾਈ ਸਤਿ ਸ਼੍ਰੀ ਅਕਾਲ, ਜਿਹੜੇ ਇਹ ਜਿਹੇ ਖਰੀਦਣੇ ਆ, ਹੈਂ, ਇਹਨਾਂ ਵਾਸਤੇ ਪੈਸੇ ਹੈਗੇ ਆ? ਹੱਦ ਹੋ ਗਈ ਆ ਯਾਰੋ। ਪਰ ਕੱਲ੍ਹ ਬਿੱਟੂ ਕੀ ਕਹਿੰਦਾ? ਕਹਿੰਦਾ ਜੀ ਮੈਂ ਬਣੂਗਾ ਪੁਲ, ਮੈਂ ਬਣ ਕੇ ਪੁਲ ਪੰਜਾਬ ਦੇ ਕਿਸਾਨਾਂ ਦੇ ਮਸਲੇ ਹੱਲ ਕਰਾਊਂਗਾ। ਪਹਿਲਾਂ ਉਹ ਬਣਦਾ ਸੀਗਾ, ਉਹ ਜਿਹੜਾ ਕੀ ਸੀ ਉਹ ਰਾਜਪੁਰੇ ਵਾਲਾ, ਕੀ ਮੈਨੂੰ ਬਹੁਤ ਗਾਲਾਂ ਕੱਢੀਆਂ ਸੀ ਲੋਕਾਂ ਨੇ ਉਹਨੂੰ ਯਾਰ, ਨਾਂ ਹੀ ਭੁੱਲ ਗਿਆ, ਉਹ ਸਰਦਾਰ ਸੀ ਬੰਦਾ ਆਪਣਾ ਹੀ। ਚਲੋ ਚੇਤੇ ਆ ਕੇ ਦੱਸ ਦੂੰ ਉਹਦਾ ਵੀ ਤੁਹਾਨੂੰ ਪਤਾ ਕਮੈਂਟ ਕਰ ਦੇਣਾ ਭਰਾਵਾਂ ਨੇ ਕਮੈਂਟ ਇੱਥੇ। ਜਿਹੜਾ ਸਭ ਤੋਂ ਬੇਸ਼ਰਮ ਬੰਦਾ ਇੱਕ ਕਿਸਾਨੀ ਸੰਘਰਸ਼ ਦੇ ਮੌਕੇ bjp ਵਿੱਚ, ਉਹਨੂੰ ਵੇਖੋ ਕਿੰਨੀਆਂ ਲਾਹਨਤਾਂ ਪਈਆਂ ਹੈ, bjp ਉਹਨੂੰ ਪੁੱਛ ਨਹੀਂ ਰਹੀ। ਇੱਥੇ ਦੇਖੋ ਤੁਸੀਂ, congress ਪਾਰਟੀ ਵੱਲੋਂ ਮੰਤਰੀ ਬਣੇ, ਮੁੱਖ ਮੰਤਰੀ ਬਣੇ, ਪਤਾ ਨਹੀਂ ਹੋਰ ਕੀ ਭਾਲਦੇ ਯਾਰ। ਪਰ ਭਰਾਵੋ, ਮੈਨੂੰ ਸਭ ਤੋਂ ਵੱਧ ਜਿਹੜਾ ਹਾਸਾ ਆਉਂਦਾ ਉਹ ਕੇਜਰੀਵਾਲ ਤੇ ਆਉਂਦਾ। ਪਹਿਲਾਂ ਤਾਂ ਕਹਿੰਦੇ ਦੇਖੋ ਕੇਜਰੀਵਾਲ ਜੇਲ੍ਹ 'ਚ ਵਿਚਾਰਾ ਗਿਆ, ਉੱਥੋਂ ਚਿੱਠੀ ਕੱਢਤੀ ਕਿ ਮੇਰੇ ਦਿੱਲੀ ਕੇ बहन भाई प्यासे नहीं मरे। ਗਰੇਵਾਲ, ਹਾਂ ਬੰਟੀ ਬਾਈ ਸਤਿ ਸ਼੍ਰੀ ਅਕਾਲ, ਹਰਜੀਤ ਗਰੇਵਾਲ, ਠੀਕ ਹੈ ਬਾਈ। ਕਹਿੰਦਾ मेरे बहन भाई पानी के प्यासे नहीं मरने चाहिए, मैं आपका भाई हूं, आपका वादा पूरा करूंगा। मेरी बहनें ये मत सोचें कि केजरीवाल जेल में चला गया, 1000 रुपया नहीं मिलेगा। ਨਹੀਂ, ਕੇਜਰੀਵਾਲ ਕਿਹੜੇ ਮੌਕੇ ਦਾ ਉੱਥੇ ਸੀਗਾ? ਉਦੋਂ ਕੋਲ ਦਿੱਤਾ 1000 ਰੁਪਈਆ ਹੈ? ਉਦੋਂ ਬਾਅਦ ਫੇਰ ਇਹ ਆ ਗਏ, ਕਹਿੰਦਾ ਜੀ ਮੈਂ ਪੁਲ ਬਣ ਜਾਊਂਗਾ। ਪਹਿਲੀ ਮੈਨੂੰ ਇਹ ਗੱਲ ਦੱਸ, ਤੂੰ ਪੁਲ ਤਾਂ ਬਣ ਜਾਏਗਾ, ਪਰ ਤੈਨੂੰ ਪੁਲ ਬਣਾਉਣਾ ਕਿਹਨੇ ਆ? ਜਿਹੜੇ ਆ ਬੈਠੇ ਪੁਲ ਬੰਨ੍ਹ ਕੇ ਸਾਡਾ ਪੰਜਾਬ ਦਾ ਰਸਤਾ ਬੰਦ ਕੀਤਾ ਆ, ਜੇ ਇੰਨੀ ਜੁਰਤ ਆ ਬਿੱਟੂ ਤੇ ਖੁਲਵਾ ਉਹਨੂੰ, ਖੁਲਵਾ ਜੇ ਪਿਓ ਦਾ ਪੁੱਤ ਆ, ਮੈਂ ਤੈਨੂੰ ਕਹਿਣਾ ਹੀ ਮਾੜਾ ਆ, ਠੀਕ ਹੈ ਨਾ? ਜਦੋਂ ਪੁਲ ਬਾਅਦ ਚ ਬਣੀ ਹੋਰ ਪਾਸੇ, ਤਾਂ ਜਿਹੜਾ ਸ਼ੰਭੂ ਵਾਲਾ ਪੁਲ ਰੋਕਿਆ ਉਹਨਾਂ ਨੇ, ਖੁਲਵਾ ਇਸ ਪੁਲ ਨੂੰ। ਉਹ ਖਨੌਰੀ ਬਾਰਡਰ ਰੋਕਿਆ ਆ, ਖੁਲਵਾ ਉਹਨੂੰ, ਫੇਰ ਤਾਂ ਤੈਨੂੰ ਮੰਨ ਜਗੇ। ਪਰ ਮੇਰੀ ਇੱਕ ਗੱਲ ਚੇਤੇ ਰੱਖੀਂ, ਆਹ ਲਿਫਾਫੇ ਹੁਣ ਚੱਲਣੇ ਨਹੀਂ। ਹੁਣ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਆ ਕਿ ਇਹ ਲੋਕ ਕੀ ਕਰ ਸਕਦੇ ਆ। ਆਹ ਕੰਗ ਵਰਗੇ ਕਹਿਣਗੇ ਜੀ ਇਹ ਗੱਦਾਰ ਆ। ਜਸਵੀਰ ਸਤਿ ਸ਼੍ਰੀ ਅਕਾਲ, ਦੰਦਰ ਭਾਈ ਸਤਿ ਸ਼੍ਰੀ ਅਕਾਲ, ਅਮਰ ਸਿੰਘ ਰਾਬਾ ਸਤਿ ਸ਼੍ਰੀ ਅਕਾਲ। ਪਤਾ ਕੀ ਆ, ਹੁਣ ਥੋੜ੍ਹੀ ਆਗਿਆ ਦਿਓ ਮੇਰੇ ਭਰਾ, ਸਵਾਦ ਲੈਣ ਦਿਓ। ਪਰਮਿੰਦਰ ਕੋਈ ਗੱਲ ਨਹੀਂ, ਹੋਣ ਦੇ ਜਿਹੜੇ ਗੁੱਸੇ ਹੁੰਦੇ ਆਪਣਾ ਹੀ ਕਰ ਲੈਣਗੇ, ਗੁੱਸੇ ਤਾਂ ਕਿਹੜੇ ਮੌਕੇ ਦੇ ਹੁੰਦੇ ਆ, ਹੈਂ। ਪਰ ਇੱਕ ਗੱਲ ਦੱਸੋ ਮੈਨੂੰ ਕਿ ਹੁਣ ਇਹ ਜਿਹੜੀਆਂ ਤਿਤਲੀਆਂ ਉੱਡ ਰਹੀਆਂ ਆ, ਇਹ ਤਿਤਲੀਆਂ ਟਿਕਾਣਾ ਕਿਹੜਾ ਹੋਊਗਾ? bjp ਪੰਜਾਬ 'ਚ ਇੰਨਾ ਇੰਟਰਸਟ ਕਿਉਂ ਲੈ ਰਹੀ ਆ? ਭਰਾਵੋ, ਇਹ ਤੇ ਵੀ ਚਿੰਤਾ ਜ਼ਾਹਰ ਕਰੋ, ਠੀਕ ਹੈ ਨਾ? ਸਾਡੇ ਸਕੂਲਾਂ ਵਿੱਚ ਜਿਹੜੀ ਪੜ੍ਹਾਈ ਜਾਂਦੀ ਵਿੱਦਿਆ, ਉੱਥੇ bjp ਨੇ ਪੂਰਾ ਆਪਣਾ ਕੰਟਰੋਲ ਕਰ ਲਿਆ, ਕਬਜ਼ਾ ਕਰ ਲਿਆ। ਸਾਡੇ ਗੁਰੂ ਘਰਾਂ ਦੇ ਵਿੱਚ ਉਹਨਾਂ ਦੇ ਬੰਦੇ ਵੜ ਗਏ ਆ, ਸਾਡੀ ਕਮੇਟੀ ਵਿੱਚ ਉਹਨਾਂ ਦੇ ਬੰਦੇ ਵੜ ਗਏ ਆ। ਇੱਕ ਇਕੱਲੀ ਪਾਵਰ ਰਹਿੰਦੀ ਉਹਨਾਂ ਦੇ ਕੋਲ। ਵੈਸੇ ਜੋ ਡੀਜੀਪੀ ਲੱਗਦਾ ਆ, ਜੋ ਆਪਣਾ ਚੀਫ ਸੈਕਟਰੀ ਲੱਗਦਾ ਆ, ਲੱਗਦਾ ਉਹਨਾਂ ਦੀ ਮਰਜ਼ੀ ਦੇ ਨਾਲ ਹੀ ਆ, ਪਰ ਆਪਾਂ ਨੂੰ ਫਿਰ ਵੀ ਥੋੜ੍ਹਾ ਜਿਹਾ ਧਿਆਨ ਦੇਣਾ ਪਊਗਾ। ਤੇ ਸਾਡੀ ਪਾਰਟੀ ਆ ਜਿਹੜੀ ਪਾਰਟੀ ਆ ਸਾਡੀ, ਮੈਂ ਉਹਨੂੰ ਕਹਿੰਦਾ ਪ੍ਰਧਾਨ ਸਾਹਿਬ ਨੂੰ, ਪ੍ਰਧਾਨ ਸਾਹਿਬ ਸਿਧਾਂਤ ਤੇ ਆਓ, ਅਖਲਾਕ ਤੇ ਆਓ, ਪੰਥ ਦੀ ਗੱਲ ਕਰੋ, ਅੰਮ੍ਰਿਤਪਾਲ ਦੀ ਗੱਲ ਕਰੋ, ਬੰਦੀ ਸਿੰਘਾਂ ਦੀ ਗੱਲ ਕਰੋ, ਭਾਈ ਰਾਜੋਆਣਾ ਦੀ ਗੱਲ ਕਰੋ, ਤੇ ਫੇਰ ਬਾਈ ਜੀ, ਅਮਰਜੀਤ ਸਤਿ ਸ਼੍ਰੀ ਅਕਾਲ ਆ, ਤੇ ਫੇਰ ਗੱਲ ਬਣਨੀ ਆ। ਤੇ ਜੇ ਕਹੋ ਮੈਂ ਪੰਜਾਬ ਬਚਾਉਣ ਤੁਰਿਆ, ਲੈ ਕੇ ਰੂਬੀਕੌਨ, ਪੰਜਾਬ ਦੇ ਲੋਕਾਂ ਨੇ ਫੇਰ ਨਹੀਂ ਵੋਟਾਂ ਪਾਉਣੀਆਂ। ਭਰਾਵਾ, ਹੁਣ ਲੰਮਾ ਪੈ ਕੇ ਜਿੰਨਾ ਕੁਛ ਕਰ ਸਕਦਾ ਕਰ ਲਾ, ਕਰ ਲਾ, ਕੁਝ ਵੀ ਕਰ ਸਕਦਾ ਜੋ। ਪਰ ਜੇ ਤੂੰ ਕਵੇਂ ਬਾਅਦ ਚਿੜੀਆਂ ਚੁੱਗ ਗਈਆਂ ਆ, ਤਿੱਤਲੀਆਂ ਚੁੱਗ ਗਈਆਂ ਖੇਤ, ਬਾਅਦ ਚ ਇਹ ਕੰਮ ਹੋਣਾ ਆ। ਪਰ ਇਹਨਾਂ ਲੋਕਾਂ ਨੇ ਦੇਖੋ ਬਾਈ, ਸਿੱਧੂ ਬਾਈ ਸਤਿ ਸ਼੍ਰੀ ਅਕਾਲ, ਸੰਧੂ ਬਾਈ ਸਤਿ ਸ਼੍ਰੀ ਅਕਾਲ। ਦੇਖੋ ਇਹ ਗੱਲਾਂ ਦੇਖੋ ਤੁਸੀਂ, ਇਹ ਗੱਲਾਂ ਕਰਦੇ ਸੀਗੇ ਵੀ ਅਸੀਂ ਪੰਜਾਬ ਦਾ ਬਹੁਤ ਫਿਕਰ ਆ ਸਾਨੂੰ, ਅਸੀਂ ਪੰਜਾਬ ਦੇ ਵੱਡੇ ਹਮਾਇਤੀ ਆ। ਪੰਜਾਬ 'ਚ ਕਿਸਾਨੀ ਸੰਘਰਸ਼ ਹੋਇਆ, ਕੋਈ ਮਾਂ ਦਾ ਪੁੱਤ ਬੋਲਿਆ 92 ਵਿੱਚੋਂ? ਅੰਮ੍ਰਿਤਪਾਲ ਤੇ ਦੁਬਾਰਾ NSA ਲੱਗ ਗਈ, ਕੋਈ ਬੋਲਿਆ ਇਹਨਾਂ ਵਿੱਚੋਂ? ਦੇਖੋ ਪੰਜਾਬ 'ਚ 11 ਆ ਹੁਣ ਫੜਿਆ 4.5 ਸਾਲਾਂ ਬਾਅਦ ਪ੍ਰਦੀਪ ਕਲੇਰ, ਉਹਦੀ ਗਵਾਹੀ ਆ, ਉਹ ਤੇ ਸਰਸੇ ਸਾਧ ਨੂੰ ਫੜ ਕੇ ਧੂ ਗਏ ਹੁਣ ਇੱਥੇ, ਤੇ ਚੰਡੀਗੜ੍ਹ ਕੋਰਟ ਨੇ ਉਹ ਤੇ ਪਾਬੰਦੀ ਲਾਤੀ ਕੇਸ ਦੇ ਉੱਤੇ, ਤੇ ਕੋਈ ਉਹਨੇ ਬੋਲਿਆ 92 ਵਿੱਚੋਂ? ਘਪਲੇਬਾਜ਼, ਚੋਰ, ਬੇਈਮਾਨ, ਸਿਰੇ ਦਾ ਡਰਾਮੇਬਾਜ਼ ਫੜ ਲਿਆ ਕੇਜਰੀਵਾਲ, ਤੇ ਇਹ 92 ਦੇ 92 ਬੰਦੇ ਉੱਥੇ ਜਾ ਕੇ ਪਿੱਟਦੇ ਫਿਰਦੇ ਆ। ਹੈਂ, ਸਾਡਾ ਭਾਪਾ ਫੜ ਲਿਆ। ਤੁਹਾਡੇ ਭਾਪੇ ਨੂੰ ਕਿਸੇ ਗੱਲ 'ਚ ਫੜਿਆ ਹੈ ਜਾਂ ਭਾਪੇ ਵਾਲਾ ਫੜਿਆ ਨਾ? ਹਜੇ ਰੁਕੋ, ਇੱਥੇ ਪੰਜਾਬ ਦੀ ਵਾਰੀ ਵੀ ਆਉਣੀ ਆ। ਜਿਹੜਾ ਚੀਮਾ ਕਹਿੰਦਾ ਨਾ ਵੀ ਚੀਮਾ ਵੀ ਮੈਂ ਇਦਾਂ ਕਰਤਾ ਜੀ, ਪੰਜਾਬ ਦਾ ਉਹ ਕਰਤਾ, ਖਣੀ ਕਿਹੜਾ ਸ਼ੇਰ ਸੁਣਾਇਆ ਸੀਗਾ, ਮੇਰੀ ਗੱਲ ਚੇਤੇ ਰੱਖੀਂ ਚੀਮਿਆ, ਇਹੀ ਤੈਨੂੰ ਧੂਹ ਕੇ ਜਾਣਗੇ ਆ ਕੇ ਈਡੀ ਵਾਲੇ। ਪਹਿਲੀ ਵਾਰੀ ਹੋ ਜਾਣਾ ਪੰਜਾਬ ਦੇ ਇਤਿਹਾਸ ਵਿੱਚ ਕਿ ਪੰਜਾਬ ਦੇ ਜਿੰਨੇ ਅਫਸਰ ਆ ਤੇ ਉਹਨਾਂ ਦੇ ਘਰਾਂ ਦੇ ਵਿੱਚ ਈਡੀ ਛਾਪੇ ਮਾਰ ਰਹੀ ਆ। ਕਿਹਦੇ ਕਰਕੇ? ਜਿਹੜਾ bjp ਦਾ ਨਵਾਂ ਨਵਾਂ ਬਣਿਆ ਮੁੱਖ ਮੰਤਰੀ ਪੰਜਾਬ 'ਚ bhagwant maan, ਕਹਿਣ ਨੂੰ ਮੁੱਖ ਮੰਤਰੀ ਆਮ ਦਾ ਉਹ, ਪਰ ਹੈ ਇਹਨਾਂ ਦਾ, ਇਹਨਾਂ ਦਾ ਆ ਉਹ bjp ਦਾ। ਤੇ ਜਿੰਨੇ ਅਫਸਰ ਆ ਪੰਜਾਬ ਦੇ ਚੋਟੀ ਚੋਟੀ ਦੇ ਫੜ ਕੇ ਦੇਤੇ ਕਿ ਨਹੀਂ ਉਹਨੇ ਫਾਹੇ? ਕੀ ਹੁਣ ਦੇਖੋ ਮੈਨੂੰ ਅੱਜ ਸਾਡੇ ਡੀਸੀ ਸੀਗਾ ਉਹ ਫਿਰੋਜ਼ਪੁਰ ਵਾਲਾ, ਫੜ ਕੇ ਲੈ ਗਏ ਅਗਲੇ, ਘਪਲਾ ਹੋ ਗਿਆ। ਬਹੁਤ ਵਧੀਆ ਗੱਲ ਆ। ਪਰ ਜੋ ਆਮ ਆਦਮੀ ਪਾਰਟੀ ਕਰ ਰਹੀ ਆ, ਹੈ ਜੋ ਇਹਦੇ ਚਹੇਤੇ ਕਰ ਰਹੇ ਆ, ਉਹਨਾਂ ਦੇ ਐਕਸ਼ਨ ਕਦੋਂ ਹੋਊਗਾ? ਦੱਸ ਤਾਂ ਸਹੀ। ਆ ਦੇਖੋ ਕਿੰਨੇ ਵਾਰੀ ਆ ਗਈਆਂ ਉੱਥੋਂ ਹਦਾਇਤਾਂ ਵੀ ਭਾਈ ਬਾਰਡਰ ਰੁੜ ਜਾਊਗਾ, ਉਹ ਜਿਹੜਾ ਰੋਪੜ ਵਾਲਾ ਪੁਲ ਰੁੜ ਜਾਊਗਾ, ਨਾ ਕਰੋ ਮਾਈਨਿੰਗ। ਪਹਿਲਾਂ ਉੱਥੇ ਜਾ ਕੇ ਰੋਂਦਾ ਸੀ ਰਾਘਵ ਚੱਢਾ, ਫਿਰ ਉਸ ਤੋਂ ਬਾਅਦ 'ਚ ਹੁਣ ਜਾ ਕੇ ਰੋਂਦਾ ਚਰਨਜੀਤ ਚੰਨੀ, ਫਿਰ ਉਹਦੇ ਹਰਜੋਤ ਬੈਂਸ। ਪਹਿਲੀ ਗੱਲ ਦੇਖੋ ਭਰਾਵੋ, ਇੱਕ ਸਿੱਖਿਆ ਮੰਤਰੀ ਆ ਸਾਡੇ ਪੰਜਾਬ ਦਾ, ਹੈਂ, 30 ਸੈਕਿੰਡ ਤੋਂ ਵੱਧ ਬੰਦਾ ਮੋਰਚਾ ਨਹੀਂ ਲਾ ਸਕਿਆਗਾ, 30 ਸੈਕਿੰਡ ਤੋਂ ਵੱਧ ਬੰਦਾ ਉੱਥੇ ਧਰਨਾ ਨਹੀਂ ਲਾ ਸਕਿਆਗਾ। ਇਧਰੋਂ ਚੱਕੀਆਂ ਲੱਤਾਂ, ਇਧਰੋਂ ਫੜੀਆਂ ਬਾਹਾਂ। ਤੇ ਕੀ ਦੱਸੋ ਮੈਨੂੰ ਪੰਜਾਬੀਓ, ਅਸੀਂ ਦੂਰ ਦੁਰਾਡੇ ਮੁਲਕਾਂ ਦੇ ਵਿੱਚ ਸਾਡੇ ਭਰਾ ਮੰਤਰੀ ਆ, ਟਰਾਂਸਪੋਰਟਰ ਆ, ਬੜੇ ਬੜੇ ਅਹੁਦਿਆਂ ਤੇ ਬੈਠੇ ਆ, ਤੇ ਸਾਡੀ ਸ਼ਾਨ ਬਣੀ ਉਹਦੇ ਵਿੱਚ? ਮੰਤਰੀ ਸੀ, ਕਹਿੰਦਾ ਰੁਕੋ, ਇਹ ਹੱਥ ਨਾ ਲਾਇਆ ਜੋ, ਮੈਂ ਗ੍ਰਿਫਤਾਰੀ ਦੇਊਂਗਾ। ਗ੍ਰਿਫਤਾਰੀ ਦੇਣ ਆਇਆ ਆ ਤੇ ਦਿੰਦਾ ਗ੍ਰਿਫਤਾਰੀ। ਇਹ ਕੀ ਹੋਇਆ? ਝੂਟੇ ਮਾਟੇ, ਝੂਟੇ ਮਾਟੇ। ਮੈਨੂੰ ਸਿੱਧੂ ਕੱਲ੍ਹ ਕਮੈਂਟਰੀ ਕਰਦਾ ਟੀਵੀ ਉੱਤੇ, ਮੈਨੂੰ ਉਹਦੀ ਗੱਲ ਬੜੀ ਚੇਤੇ ਆਉਂਦੀ ਆ। ਕਹਿੰਦਾ ਮਾਰੀ ਸ਼ਾਮ ਨੂੰ ਵੱਜੀ ਘਨਸ਼ਾਮ ਨੂੰ, ਮਰ ਗਿਆ ਤਿਵਾੜੀ। ਗੱਲ ਤਾਂ ਉਹ ਆ। ਦੇਖੋ, ਫੜਿਆ ਗਿਆ ਕੇਜਰੀਵਾਲ, ਹੈਂ, ਜਾਣਾ ਸੀ bhagwant maan ਨੇ ਤੇ ਚੱਕ ਲਿਆ ਬੈਂਸ ਨੂੰ ਉੱਥੇ।
ਹੱਦ ਹੋ ਗਈ ਆ ਯਾਰੋ। ਉਹ ਇੱਕ ਕਹਿੰਦਾ ਬੰਦਾ ਗਿਆ ਉੱਥੇ ਸੰਗਰੂਰ ਦੇ ਵਿੱਚ, ਜਿੱਥੇ ਸ਼ਰਾਬ ਪੀ ਕੇ ਸਾਡੇ ਮਜ਼ਦੂਰ ਭਰਾ ਮਰ ਗਏ ਆ। ਉਹ ਜਾ ਕੇ ਕਹਿੰਦਾ ਬੀਬੀਆਂ ਜਿਹੜੀਆਂ ਬੈਠੀਆਂ ਭਲੀਆਂ ਮਾਨਸ, ਜੇ ਕਹਿੰਦਾ ਠੇਕੇ ਦੀ ਸ਼ਰਾਬ ਨਾਲ ਮਰੇ ਹੁੰਦੇ ਤੇ ਸਰਕਾਰ ਜ਼ਿੰਮੇਵਾਰ ਸੀਗੀ। ਤੇ ਇਹੀ ਅਮਨ ਅਰੋੜਾ ਤਰਨਤਾਰਨ ਦੇ ਵਿੱਚ ਜਾ ਕੇ ਕਹਿੰਦਾ ਸੀ, ਉਹ ਕੈਪਟਨ ਸਰਕਾਰ ਸੀਗੀ, ਕਹਿੰਦਾ ਕੈਪਟਨ ਅਸਤੀਫਾ ਦੇਵੇ ਜਿਹੜੀ ਦੀ ਸ਼ਰਾਬ ਨਾਲ ਬੰਦੇ ਮਰ ਗਏ ਆ। ਕੀ ਉਦੋਂ ਸਰਕਾਰ ਦੀ ਸ਼ਰਾਬ ਸੀ ਉਹ, ਜਦੋਂ ਉੱਥੇ ਬੰਦੇ ਮਰੇ ਤਰਨਤਾਰਨ ਦੇ ਵਿੱਚ? ਉੱਥੇ ਇਹੀ ਸਰਕਾਰ ਦੇ ਅੱਧੇ ਵਾਲੇ ਮੰਤਰੀ, ਮੈਂ ਨਾਂ ਲੈ ਲੈਣ ਦੇ, ਪਰ ਕੀ ਨਾਂ ਲੈਣੇ ਤੁਹਾਨੂੰ ਪਤਾ ਹੀ ਆ ਭਰਾਵੋ, ਇਹਨਾਂ ਨਾਂ ਲੈ ਕਰਾਂਗੇ ਕੀ? ਪਰ ਮੈਂ ਜਿਹੜੀ ਗੱਲ ਮੇਨ ਕਹਿਣੀ ਚਾਹੁੰਦਾ, ਮੈਂ ਹੁਣ ਕਹਿੰਦਾ ਅਕਾਲੀ ਦਲ ਦੇ ਬੰਦੇ ਜਿਹੜੇ ਹਜੇ ਮੈਨੂੰ ਗਾਲਾਂ ਕੱਢਦੇ ਆ, ਸਿਆਣੇ ਵਰਕਰ ਆ, ਆਪਣੇ ਪ੍ਰਧਾਨ ਨੂੰ, ਆਪਣੇ ਜਥੇਦਾਰ ਨੂੰ ਕਹੋ ਤਕੜੇ ਹੋਵੋ। ਪੰਜਾਬ ਨੂੰ ਦੇਖੋ, bjp ਅੱਗੇ ਆਈ ਆ ਆਪ ਦੇ ਰੂਪ ਵਿੱਚ। ਆਮ ਆਦਮੀ ਪਾਰਟੀ bjp ਦੀ ਬੀ ਟੀਮ ਹੀ ਆ। bjp ਸਿੱਧੀ ਇੱਥੇ ਰਾਜ ਨਹੀਂ ਕਰ ਰਹੀ, ਆਪ ਦੇ ਰਾਹੀਂ ਆਪਣਾ ਮੁੱਖ ਮੰਤਰੀ ਬਣਾਇਆ bhagwant maan, ਤੇ ਉਹ ਰੂਲ ਕਰ ਰਹੇ ਇੱਥੇ। ਤੇ ਉਸ ਰੂਲ ਦੇ ਵਿੱਚ ਸਾਡਾ ਸ਼ੁਭਕਰਨ ਮਾਰ ਦਿੰਦੇ ਆ, ਕੋਈ ਪੁੱਛਦਾ ਨਹੀਂਗਾ। ਸਾਡਾ ਉਹ ਬਾਰਡਰ ਬੰਦ ਕਰ ਦਿੰਦੇ ਆ ਸ਼ੰਭੂ ਵਾਲਾ, ਕੋਈ ਪੁੱਛਦਾ ਨਹੀਂਗਾ। ਖਨੌਰੀ ਬਾਰਡਰ ਤੋਂ ਸਾਡੇ ਪੁੱਤ ਚੱਕ ਕੇ ਲੈ ਜਾਂਦੇ ਆ, ਬੋਰੀਆਂ 'ਚ ਪਾ ਕੇ ਕੁੱਟਦੇ ਆ। ਤੇ ਇਹ ਹਜੇ ਅੱਧਾ ਅਧੂਰਾ ਰਾਜ ਉਹਨਾਂ ਦੇ ਕੋਲ ਆ, ਤੇ ਜੇ ਉਹਦਾ ਪੂਰਾ ਰਾਜ ਆਊਗਾ, ਸੋਚ ਕੇ ਵੇਖੋ ਬਣੂਗਾ ਕੀ। ਜਿਹੜੀ ਚਿੰਤਾ ਹੁਣ ਅਕਾਲੀ ਦਲ ਨੂੰ ਕਰਨੀ ਚਾਹੀਦੀ ਆਪਣੇ ਵਾਸਤੇ ਕਿ ਜੇ ਤੂੰ ਮਿੰਨਤਾਂ ਕਰ ਲਈਆਂ, ਤਰਲੇ ਕਰ ਲਏ ਆ, ਪੰਜਾਬ ਦੇ ਲੋਕਾਂ ਨੂੰ ਇਹ ਵੀ ਗੱਲ ਸਮਝਾ ਕਿ ਮੈਂ ਆਪਣੇ ਸਿਧਾਂਤ ਤੇ ਆਪਣੇ ਅਸੂਲ ਤੋਂ ਪਿਛਾਂਹ ਨਹੀਂ ਹਟੂੰਗਾ। ਪਹਿਲੀ ਤਾਂ ਤੁਹਾਨੂੰ ਪੰਥਕ ਜਿਹੜੀ ਸੀਟ ਆ ਖਡੂਰ ਸਾਹਿਬ ਦੀ, ਉੱਥੇ ਭਾਈ amritpal singh ਨੂੰ ਟਿਕਟ ਦੇ ਕੇ ਤੁਹਾਨੂੰ ਆਪਣੇ ਪੰਥਕ ਹੋਣ ਦਾ ਸਬੂਤ ਦੇਣਾ ਚਾਹੀਦਾ ਆ ਵੀ ਅਸੀਂ ਪੰਥਕ ਆ। ਤੇ ਅੰਮ੍ਰਿਤਪਾਲ ਨੂੰ ਪੰਜਾਬ ਦੇ ਵਿੱਚ ਵੋਟਾਂ ਨਹੀਂ ਪਾਉਂਦਾ ਖਡੂਰ ਸਾਹਿਬ ਦਾ ਹਲਕਾ, ਤੇ ਫੇਰ ਭਾਈ ਲੋਕਾਂ 'ਚ ਆਪੇ ਗੱਲ ਜਾ ਵੜੂਗੀ ਕਿ ਬਈ ਅਕਾਲੀ ਦਲ ਨੇ ਫਰਜ਼ ਨਿਭਾਤਾ ਸੀਗਾ, ਸੁਖਬੀਰ ਸਿੰਘ ਬਾਦਲ ਨੇ ਆਪਣਾ ਫਰਜ਼ ਨਿਭਾ ਦਿੱਤਾ, ਹੁਣ ਗਾਂਹ ਲੋਕਾਂ ਤੇ ਰਹਿ ਗਈ, ਪਤਾ ਲੱਗ ਜੂ ਆਪੇ ਹੀ। ਤੇ ਜੇ ਤੁਸੀਂ ਉਹਨਾਂ ਵਾਂਗੂ ਹੀ ਕਹਿੰਦੇ ਕੁਝ ਹੋਰ ਆ, ਕਰਦੇ ਕੁਝ ਹੋਰ ਆ, ਤੇ ਫੇਰ ਭਰਾਵੋ ਤੁਹਾਡਾ ਵੀ ਔਖਾ ਹੀ ਆ। ਪਰ ਕਿਉਂ? ਕਿਉਂਕਿ ਪੰਜਾਬ ਦੀ ਪਾਰਟੀ ਜਿੱਡੀ ਮਰਜ਼ੀ ਮਾੜੀ ਹੋ ਜਾਵੇ, ਫੇਰ ਵੀ ਅਕਸਰ ਪੰਜਾਬ ਦਾ ਸੋਚੂਗੀ। ਕਿਉਂਕਿ ਜਿਹੜਾ ਹੁਣ ਤੱਕ ਦਾ ਸੰਘਰਸ਼ ਹੈ ਅਕਾਲੀ ਦਲ ਦਾ, ਉਹ ਬਹੁਤ ਵਧੀਆ ਇਤਿਹਾਸਕ ਸੀਗਾ। ਆ ਪਿਛਲੇ ਕੁਝ ਸਾਲਾਂ ਵਿੱਚ ਇੱਕ ਪਾਰਟੀ ਪਰਿਵਾਰ ਦੀ ਬਣ ਗਈ। ਚਲੋ sukhbir badal ਨੂੰ ਮੈਂ ਤਾਂ ਮਾਫ ਕਰ, ਛੱਡ, ਕੋਈ ਗੱਲ ਨਹੀਂ, ਤੇਰੀ ਗੱਲ ਆ, ਭਰਾਵਾ ਲੜ ਤਾਂ ਸਹੀ। ਹੁਣ ਪੰਜਾਬ ਦੇ ਕਿੰਨੇ ਮੁੱਦੇ ਆ, ਇਹਨੇ ਖੜ ਤਾਂ ਸਹੀ। ਜੇ ਤੂੰ ਸੋਚੇ ਕਿ ਆਈਂ ਆ ਕੇ ਮੈਨੂੰ ਲੋਕੀ ਮੁੱਖ ਮੰਤਰੀ ਬਣਾ ਦੇਣਾ, ਮੈਨੂੰ ਮੈਂਬਰ ਪਾਰਲੀਮੈਂਟ ਬਣਾ, ਐਦਾਂ ਕਿਉਂ ਬੋਲਣਗੇ ਲੋਕੀ? ਲੋਕਾਂ ਦੀ ਕੋਈ ਮਜਬੂਰੀ ਨਹੀਂ ਗੀ, ਲੋਕਾਂ ਨੇ ਵੋਟਾਂ ਪਾਉਣੀਆਂ, ਲੋਕਾਂ ਕੋਲੇ ਬਦਲ ਨਹੀਂ ਹੈਗਾ। ਜੇ ਅਕਾਲੀ ਦਲ ਚੰਗੇ ਸਿੱਖ ਚਿਹਰੇ, ਪੰਥਕ ਚਿਹਰੇ, ਚੰਗੇ ਪ੍ਰਚਾਰਕ ਬੁੱਧੀਜੀਵੀ ਲਿਆ ਕੇ ਅੱਗੇ ਲਾਉਂਦਾ ਆ ਤੇ ਲੋਕ ਵੋਟਾਂ ਪਾ ਵੀ ਦੇਣ। ਤੇ ਜੇ ਆਹੀ ਚੀਮੇ ਵਰਗੇ, ਜਿਹੜੇ ਆਹੀ ਚੰਦੂ ਮਾਜਰੇ ਵਰਗੇ, ਜੇ ਇਹੀ ਉਮੀਦਵਾਰ ਹੋਏ, ਚੰਦੂ ਮਾਜਰਾ ਉਹ ਬੰਦਾ ਜਿਹੜਾ ਕਹਿੰਦਾ ਕਿ ਜੀ ਪਿਤਾ ਜੀ ਦਾ ਬਹੁਤ ਰੋਲ ਆ, ਪਿਤਾ ਜੀ ਇਦਾਂ, ਪਿਤਾ ਜੀ ਪਤਾ ਕਿਹੜਾ? ਉਹ ਕੰਜਰ ਸਾਧ ਬਲਾਤਕਾਰੀ, ਉਹ ਇਹਦਾ ਪਿਤਾ ਜੀ ਆ। ਜਦ ਤੱਕ ਉਹਨੂੰ ਪਿਤਾ ਜੀ ਕਹਿਣੋਂ ਨਹੀਂ ਹਟਦੇ ਤੁਸੀਂ, ਤੇ ਤੁਹਾਡੀ ਮੰਜੀ ਠੁਕੀ ਰਹਿਣੀ ਆ।
ਕੱਲੇ bhagwant maan ਤੋਂ ਜੇ ਕਹੋ ਨਾ bhagwant maan ਨਾਲ, bhagwant maan ਜੋ ਕਰਨੀ ਕਰਤੀ, 2 ਸਾਲ 'ਚ ਜੋ bhagwant maan ਕਰ ਸਕਦਾ ਸੀਗਾ ਤੇ ਅੱਗੇ ਜੋ ਕਰੂਗਾ ਉਹਨਾਂ ਨੇ ਦੱਸ ਦਿੱਤਾ। ਹੁਣ bjp ਨੇ ਜੋ ਕੁਝ ਗਾਂਹ ਕਰਨਾ ਆ ਉਹਨੇ ਵੀ ਦੱਸਤਾ। ਬਿੱਟੂ ਲੈ ਗਏ ਉਹ, ਪਰਨੀਤ ਕੌਰ ਉਹ ਲੈ ਗਏ, ਠੀਕ ਆ। ਰਿੰਕੂ ਦਾ ਚਲੋ ਨਾ ਕਹੋਗੇ, ਰਿੰਕੂ ਦਾ ਕੀ ਆ, ਇਹਦਾ ਫੁੱਸ ਪਟਾਕੇ ਆ ਹੈਂ। ਪਰ ਮੇਰੀ ਇੱਕ ਗੱਲ ਹੋਰ ਸੁਣੋ, ਹਜੇ 3 ਮੈਂਬਰ ਪਾਰਲੀਮੈਂਟ ਲਾਈਨ ਦੇ ਵਿੱਚ ਆ ਤੇ 9 ਐਮਐਲਏ ਆਮ ਆਦਮੀ ਪਾਰਟੀ। ਭਗਵੰਤ ਸਿਆਂ ਨਾ ਨੋਟ ਕਰ ਲੈ ਗੱਲ ਨੂੰ, 9 ਐਮਐਲਏ ਤੇਰੇ ਹੋਰ ਉਹ ਇਸ ਲਾਈਨ ਦੇ ਵਿੱਚ ਆ। ਕੁਲਵਿੰਦਰ ਭਾਈ ਸਤਿ ਸ਼੍ਰੀ ਅਕਾਲ ਆ। ਪਰ ਮੇਰੀ ਇੱਕ ਗੱਲ ਚੇਤੇ ਰੱਖੀ, ਜਿਹੜੀਆਂ ਤੇਰੀਆਂ ਤਿਤਲੀਆਂ ਬਣਾਈਆਂ ਜਿਉਂਦੇ ਤੂੰ, ਜਿਉਂਦੇ ਭਮੱਕੜ ਸੀਗੇ, ਉਹ ਬੰਦੇ ਬਹੁਤ ਘੈਂਟ ਸੀਗੇ। ਉਹ ਖੜਦੇ ਪਾਰਟੀ ਨਾਲ, ਲੜਦੇ ਪਾਰਟੀ ਪਿੱਛੇ। ਉਹਨਾਂ ਨੂੰ ਸੀ ਕਿ ਅਸੀਂ ਪੰਜਾਬ ਬਦਲਾਂਗੇ, ਸੱਥਾਂ 'ਚੋਂ ਸਰਕਾਰ ਚਲਾਵਾਂਗੇ, ਸਾਡੇ ਕੰਮ ਹੋਣਗੇ ਇੱਕ ਨੰਬਰ ਤੇ, ਕੋਈ ਜਾਇਜ਼ ਨਜਾਇਜ਼ ਕੰਮ ਨਹੀਂ ਹੋਊਗਾ। ਪਰ ਹੁਣ ਹੋ ਕੀ ਰਿਹਾ? ਮਾਈਨਿੰਗ ਕਰਦਾ ਐਮਐਲਏ ਤੇ ਉਹਦਾ ਸਾਲਾ ਉੱਥੇ ਬਦਲੀ ਹੁੰਦੀ ਐਸਐਸਪੀ ਦੀ, ਤੇ ਗਾਲਾਂ ਕੱਢ ਕੇ ਐਸਐਸਪੀ ਬਦਲਦੇ ਆ। ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਵੀ ਉਹੀ ਪਾਰਟੀ ਆ, ਉਹੀ ਸਭ ਕੁਝ ਆ, ਉਹੀ ਚੋਰ ਆ, ਠੀਕ ਆ। ਦੂਜੇ ਬੰਨੇ ਆਓ, ਇਧਰਲੇ ਬੰਨੇ ਕਿਹੜੇ ਕਿਹੜੇ ਬੰਨੇ ਜਾਊਂਗਾ ਦੱਸੋ ਪਹਿਲਾਂ। ਇਹਦਾ ਮੰਤਰੀ ਲਾਲਜੀਤ ਭੁੱਲਰ ਨਾਂ ਲੈਣਾ ਮੈਂ, ਹੁਣ ਇਲੈਕਸ਼ਨ 'ਚ ਖੜਾ ਆ ਤੇ ਖਡੂਰ ਸਾਹਿਬ ਦੇ ਲੋਕੋ ਤੁਹਾਡੇ ਤੋਂ ਵੋਟ ਲੈਣੀ ਉਹਨੇ। ਕੀ ਕਹਿੰਦਾ ਕਿ ਅੰਮ੍ਰਿਤਪਾਲ ਦੀ ਘਰ ਦੀ ਚੱਲੀ ਸੀ ਬਾਹਰਲੇ ਮੁਲਕ, ਹਾਲਾਂਕਿ ਉਹ ਕੁੜੀ ਬਾਹਰ ਦੀ ਆ, ਉਹਦੇ ਕੋਲੇ ਪਾਸਪੋਰਟ ਉਧਰਲਾ ਆ, ਤੇ ਕਹਿੰਦਾ ਚੱਲੀ ਸੀਗੀ, ਅਸੀਂ ਫੜ ਲਈ ਨਾ, ਅਸੀਂ ਫੜ ਲਈ ਨਾ। ਕਹਿੰਦਾ ਸਾਡੀ ਵੇਖੋ ਕਿੱਡੀ ਵੱਡੀ ਕੁਰਬਾਨੀ ਆ। ਤੇ ਜੇ ਐਸ ਦਾ ਟਾਪ ਗੇਅਰ ਨਾ ਲੱਗਾ ਸੰਗਰੂਰ ਉੱਥੇ ਉਹਦੇ ਪੰਨਿਓ ਖਡੂਰ ਸਾਹਿਬ ਦੇ ਵਿੱਚੋਂ, ਤੇ ਫਿਰ ਬਈ ਆਪਣਾ ਪੰਥਕ ਹਲਕਾ ਸਭ ਤੋਂ ਵੱਡਾ ਪੰਜਾਬ 'ਚ ਉਹੀ ਆ, ਠੀਕ ਆ। ਪੁੱਛੋ ਜੋ ਵੀ ਕੀ ਕਸੂਰ ਸੀਗਾ ਅੰਮ੍ਰਿਤਪਾਲ ਦੀ ਘਰ ਦੀ ਦਾ, ਤਾਂ ਤੁਸੀਂ ਕਿਉਂ ਨਹੀਂ ਜਾਣ ਦਿੱਤੇ ਬਾਹਰ? ਸਵਾਦ ਤਾਂ ਫੇਰ ਆਊ। ਦੂਜੇ ਬੰਨੇ ਆ ਜੋ ਮੀਤ ਹੇਰ ਨੂੰ ਕੀ ਕਹਿੰਦਾ ਸੀਗਾ ਕਿ ਪੰਜਾਬ ਦੇ ਲੋਕ, ਜਦੋਂ ਮੰਤਰੀ ਨਹੀਂ ਸੀ, ਜੋ ਐਮਐਲਏ ਸੀਗਾ, ਕਿ ਪੰਜਾਬ ਦੇ ਲੋਕਾਂ ਦੇ ਹੱਕ ਖੋਹ ਕੇ ਜੀ ਦੂਜਿਆਂ ਨੂੰ ਨੌਕਰੀਆਂ ਦੇ ਰਹੇ ਆ, ਇਹ ਯੂਪੀ ਨੂੰ, ਬਿਹਾਰ ਨੂੰ, ਰਾਜਸਥਾਨ ਨੂੰ ਨੌਕਰੀਆਂ ਦੇ ਰਹੇ ਆ। ਹੁਣ ਬਣ ਗਿਆ ਮੰਤਰੀ, ਬਣ ਗਿਆ ਸਿਆਣਾ, ਕਹਿੰਦਾ ਅਨਪੜ੍ਹ ਹੈਗੇ ਆ, ਕੋਈ ਪਤਾ ਹੈ ਨਹੀਂ ਗਾ, ਤੇ ਜੀ ਕਿਵੇਂ ਦੇਈਏ ਨੌਕਰੀ ਰੋਕਣ ਨੂੰ? ਦੱਸੋ, ਦੱਸੋ ਨੌਕਰੀ ਤੋਂ ਕਿਵੇਂ ਰੋਕੀਏ ਦੂਜਿਆਂ ਨੂੰ? ਕਾਨੂੰਨ ਕਹਿੰਦਾ ਆ, ਤੇ ਉਹ ਕਾਨੂੰਨ ਫਿਰ ਸਾਨੂੰ ਕਿਵੇਂ ਰੋਕਦਾ ਜ਼ਮੀਨ ਲੈਣ ਤੋਂ? ਉਹ ਕਾਨੂੰਨ ਸਾਨੂੰ ਕਿਵੇਂ ਰੋਕਦਾ ਨੌਕਰੀ ਲੈਣ ਤੋਂ? ਕਦੇ ਪੜ੍ਹਿਆ ਜਾਂ ਕਿਤੇ? ਪਰ ਕਿਉਂ? ਕਿਉਂਕਿ ਦਿੱਲੀ ਦੀ ਚਾਪਲੂਸੀ ਕਰਨੀ ਆ। ਇਹਦਾ ਉਹ ਮੰਤਰੀ ਆ, ਸਿੱਖਿਆ ਮੰਤਰੀ ਸੀਗਾ, ਪੰਜਾਬ ਦੇ ਪੂਰੇ ਟੌਪ ਦੇ ਸਕੂਲ ਸੀਗੇ ਉਸ ਟਾਈਮ 'ਚ। ਉਹ ਜਿਹੜਾ ਸਰਵੇ ਹੋਇਆ, ਗਜਟ ਆਇਆ ਉਹਦੇ ਵਿੱਚ ਸਾਡੇ ਸਕੂਲਾਂ ਨੂੰ, ਤੇ ਇਹ ਬੰਦਾ ਕਹਿੰਦਾ ਕਿ ਜੀ ਦਿੱਲੀ ਦੇ ਸਕੂਲ ਬਹੁਤ ਵਧੀਆ ਆ, ਕੇਜਰੀਵਾਲ ਦੀ ਸਿੱਖਿਆ ਪ੍ਰਣਾਲੀ ਆ। ਹੁਣ ਸਭ ਕੁਝ ਨਿਕਲੂ ਪੁੱਤ, ਟੈਨਸ਼ਨ ਨਾ ਲਵੋ। ਹੁਣ ਸਿੱਖਿਆ ਪ੍ਰਣਾਲੀ ਵੀ ਨਿਕਲੂਗੀ, ਹੁਣ ਉਹ ਸ਼ਰਾਬ ਦੀ ਪ੍ਰਣਾਲੀ ਵੀ ਨਿਕਲੂਗੀ, ਹੁਣ ਥੋੜੇ ਹਸਪਤਾਲ ਮੁਹੱਲਾ ਕਲੀਨਿਕ ਜਿਹੜੇ ਉਹ ਵੀ ਨਿਕਲਣਗੇ। ਚੇਤੇ ਰੱਖੋ ਜੋ ਕਹਿੰਦਾ ਚੋਰ ਚੋਰ ਮਸੇਰੇ ਭਰਾ, ਹੁਣ ਲੱਗਣਾ ਪਤਾ। ਕਿਉਂ ਅੱਜ ਕਹਿੰਦੇ ਕੇਜਰੀਵਾਲ ਨੇ ਕਹਿਤਾ, ਉਹਦੀ ਘਰ ਦੀ ਨੇ, ਕਿ ਜੀ ਅਸੀਂ ਤੁਹਾਨੂੰ ਸਾਰਾ ਕੁਝ ਕੋਡ ਦੱਸਾਂਗੇ, ਪੈਸਾ ਪਿਆ ਕਿੱਥੇ ਆ।
ਨਹੀਂ, ਨੌ ਸੰਮਣ ਚਲੇ ਗਏ ਆ, 13 ਮਹੀਨੇ ਹੋ ਗਏ ਬੈਠੇ ਨੂੰ ਅੰਦਰ ਉਹਨੂੰ ਦੂਜੇ ਨੂੰ, ਸਿਸੋਦੀਏ ਨੂੰ। ਉਦੋਂ ਕੌਣ ਦੱਸਿਆਗਾ? ਉਦੋਂ ਦੱਸਦੇ ਨਾ, ਜਦੋਂ ਫੜਿਆ ਉਹਨੂੰ ਸਤਿੰਦਰ ਜੈਨ ਨੂੰ, ਜਦੋਂ ਫੜਿਆ ਭਾਰਦਵਾਜ ਨੂੰ, ਉਦੋਂ ਕੌਣ ਦੱਸਿਆ? ਹੁਣ ਆਪਣੇ ਤੇ ਲਾਲਾ ਬਣੀ ਤੇ ਬੜੀ ਛੇਤੀ ਲੰਮਾ ਪੈ ਗਿਆ, ਹੁਣ ਦੱਸਣ ਲੱਗ ਪਿਆ ਵੀ ਪੈਸੇ ਕਿੱਥੇ ਪਏ ਆ। ਸੋਨੂੰ ਮੇਰੀ ਬੇਨਤੀ ਆ ਭਰਾਵੋ ਕਿ ਇਹਨਾਂ ਤੇ ਵੀ ਧਿਆਨ ਰੱਖੋ, ਪਰ ਆਪਣੇ ਆਸੇ-ਪਾਸੇ ਜਿਹੜੇ ਆ ਤੁਰੇ ਫਿਰਦੇ ਆ। ਪਹਿਲਾ ਗਾਣਾ ਗਾਇਆ ਸੀ ਇਹਨੇ ਕਿ ਮੇਰਾ ਪਿੰਡ ਵਿਕਾਊ ਆ, ਚੱਲ ਕੇ ਵੇਖ ਲਾ ਟੱਪਰੀਆਂ, ਮੁਸ਼ਕਾਬਾਦ ਤੇ ਇੱਕ ਪਿੰਡ ਹੋਰ ਆ, ਉਹ ਤਿੰਨ ਪਿੰਡ ਵਿਕਾਊ ਆ। ਉੱਥੇ ਸਰਕਾਰ ਧੱਕੇ ਨਾਲ ਗੈਸ ਫੈਕਟਰੀ ਲਾ ਰਹੀ ਆ ਤੇ ਉਹ ਤਿੰਨ ਪਿੰਡਾਂ ਦੇ ਬਾਹਰ ਪੋਸਟਰ ਲੱਗੇ ਆ ਕਿ ਸਾਡੇ ਪਿੰਡ ਵਿਕਾਊ ਆ, ਲੈ ਲਓ। ਕਰਮਜੀਤ ਅਨਮੋਲ, ਹੁਣ ਤੂੰ ਚਾਦਰਾਂ ਕੱਢਣ ਲੱਗ ਪਿਆ, ਮੈਂ ਚਾਦਰ ਕੱਢਦੀ, ਮੈਂ ਤੋਤੇ ਪਾਵਾਂ। ਫਰੀਦਕੋਟ ਦੇ ਲੋਕੋ, ਜੇ ਤੋਤੇ ਅਸੀਂ ਨਾ ਉਡਾਏ ਇਹਦੇ, ਤੇ ਜਿਹੜਾ ਬੰਦਾ ਸਾਈਕਲ ਤੇ ਮਿਹਨਤ ਕਰਦਾ ਰਿਹਾ, ਆਪਣੇ ਭੋਗਾਂ ਤੇ ਮਰਗ ਮਕਾਣੇ ਆਉਂਦਾ ਰਿਹਾ, ਫਿਰ ਉਹਦਾ ਕੀ ਬਣੂਗਾ? ਜੇ ਆਪਣੇ ਵਰਗੇ ਬੰਦੇ ਦਰੀਆਂ ਝਾੜ ਕੇ, ਕੁਰਸੀਆਂ ਝਾੜ ਕੇ ਤੇ ਆਪਣੇ ਹੱਕ ਦੀ ਗੱਲ ਨਾ ਕਰ ਸਕਣ, ਬੋਲ ਨਾ ਸਕਣ, ਫੇਰ ਬਾਈ ਦੱਸੋ ਕਿੱਧਰ ਨੂੰ ਜਾਓਗੇ? ਆਹੀ ਅੰਮ੍ਰਿਤਸਰ ਤੋਂ ਕੋਈ ਲੱਗਣਾ ਸੀਗਾ ਜਿਹੜਾ ਨੂੰ 45 ਕਰੋੜ ਦਿੰਦੇ ਆ। ਇਹੀ ਕਹਿੰਦੇ ਕਿਸਾਨ ਆਗੂ ਨੂੰ ਕਿ ਤੁਸੀਂ ਹਰ ਜਗ੍ਹਾ ਸਿਆਪਾ ਪਾਲਦੇ ਆ, ਹਰ ਜਗ੍ਹਾ ਆਪਣੀ ਗੱਲ ਰੱਖਦੇ ਆ, ਉਹਦਾ ਤੁਸੀਂ ਘਰ ਤੋਂ ਬਾਹਰ ਨਿਕਲਦੇ ਨਹੀਂਗੇ। ਹੈਂ, ਜੇ ਕਿਤੇ ਇਕੱਠ 'ਚ ਜਾਓਗੇ ਤਾਂ ਲੋਕਾਂ ਨੇ ਪੁੱਛ ਲਿਆ ਕਿ ਕਿਸਾਨਾਂ ਦਾ ਕੀ ਕਸੂਰ ਆ, ਚੁੱਪ ਕਰਨ ਦਾ ਕੀ ਕਸੂਰ ਆ। ਹੁਣ ਵਕੀਲ ਕਿਉਂ ਨਹੀਂ ਬਣਦੇ? bhagwant maan ਨੂੰ ਪੁੱਛ, ਕਿਸਾਨ ਤਾਂ ਹੁਣੇ ਬੜੇ ਸ਼ੰਭੂ ਬਾਰਡਰ ਤੇ, ਹੁਣੇ ਬੈਠੇ ਖਨੌਰੀ ਤੇ, ਹੁਣ ਕਿਉਂ ਨਹੀਂ ਵਕਾਲਤ ਕਰਦਾ? ਹੁਣ ਕਿਉਂ ਨਹੀਂ ਵਕੀਲ ਬਣਦਾ? ਹੁਣ ਕਿਉਂ ਭੱਜਿਆ ਫਿਰਦਾ ਜਾ ਕੇ ਉੱਥੇ? 21 ਬੰਦੇ ਸੰਗਰੂਰ 'ਚ ਇਹਨਾਂ ਦੇ ਹਲਕਿਆਂ 'ਚ ਮਰ ਜਾਣ ਯਾਰ ਸ਼ਰਾਬ ਪੀ ਕੇ, ਗਰੀਬ ਮਜ਼ਦੂਰ ਮਰ ਜਾਣ, ਤੇ ਇਹ ਬੰਦਾ ਸੁਖਵਿੰਦਰ ਨਾਲ ਗਾਣੇ ਗਾਉਂਦਾ ਫਿਰਦਾ ਹੋਵੇ। ਸੁਖਵਿੰਦਰ, ਉਸ ਦਿਨ ਸਵੇਰੇ 11 ਮੌਤਾਂ ਹੋਈਆਂ ਸੀ ਉਸ ਰਾਤ ਨੂੰ, 11 ਮੌਤਾਂ, ਤੇ ਇਹ ਬੰਦਾ ਸਵੇਰੇ ਸੁਖਵਿੰਦਰ ਨਾਲ ਗਾਣਾ ਗਾ ਰਿਹਾ ਸੀ ਗੱਡੀ ਵਿੱਚ। ਪੰਜਾਬ ਦਾ ਮੁੱਖ ਮੰਤਰੀ ਹੋਵੇ, ਸਵੇਰੇ ਤੜਕੇ ਉਹ ਦਿਨ ਚੜ੍ਹਦੇ ਨੂੰ ਆ ਜਾਂਦੇ ਉਹ ਕਰਨ ਵਾਲੇ ਇੰਟੈਲੀਜੈਂਸ ਵਾਲੇ ਬਰੀਫਿੰਗ ਵੀ ਭਾਈ ਪੰਜਾਬ 'ਚ ਰਾਤ ਆਹ ਕੁਝ ਹੋਇਆ ਆ। ਤੇ ਇੱਕ ਬਿਆਨ ਤਾਂ ਕੀ ਦੇਣਾ ਸੀਗਾ, ਬੋਲ ਤਾਂ ਕੀ ਸਾਰਨਾ ਮੂੰਹ ਦੇ ਉੱਤੋਂ, ਤੇ ਉਲਟਾ ਕਹਿ ਰਿਹਾ ਬੇੜੀ ਦਾ ਮਲਾਹ ਕੋਈ ਨਾ। ਉਹ ਮੂੰਹ ਚੋਂ ਇਹ ਜੀ ਨਿਕਲੀ, ਬੇੜੀ ਦਾ ਮਲਾਹ ਚੱਕ ਲਿਆ ਅਗਲੇ ਨੇ ਕੇਜਰੀਵਾਲ ਨੂੰ, ਜੋ ਭੱਜੇ ਦਿੱਲੀ ਨੂੰ। ਤੇ ਹੁਣ ਮੇਰੀ ਗੱਲ ਚੇਤੇ ਰੱਖੋ, ਜੋ ਹੁਣ ਹੀ ਭੱਜਣਾ ਇਹਨੇ, ਤਿਆਰੀ ਹੋ ਗਈ ਹੈ 31 ਨੂੰ। ਜੇ ਸਭ ਤੋਂ ਪੰਜਾਬੀ ਪੱਗਾਂ ਨਾਲ ਹੋਣ ਉੱਥੇ, ਜੇ ਪੰਜਾਬੀ ਛਿੱਤਰ ਨਾ ਖਾਣ ਤੇ ਜੋ ਮਰਜ਼ੀ ਕਹੋ ਜੋ। ਹੁਣ ਕੇਜਰੀਵਾਲ ਨੂੰ ਫੜਿਆ ਗਿਆ ਆ ਤੇ ਹੁਣ ਤੁਹਾਨੂੰ ਚੇਤਾ ਆ ਜਾਊਗਾ ਦਿੱਲੀ ਜਾਣ ਦਾ। ਤੇ ਜਦੋਂ ਕਿਸਾਨ ਚੱਲੇ ਸੀਗੇ, ਉਦੋਂ ਕੋਈ ਨਾਲ ਨਹੀਂ ਖੜਿਆ ਬਾਈ, ਉਦੋਂ ਕੋਈ ਰਾਹ ਨਹੀਂ ਲੱਭਿਆ ਬਾਈ, ਉਦੋਂ ਕਿੱਥੇ ਗਏ ਸੀਗੇ? ਇਹਨਾਂ ਦੇ ਚਿਹਰੇ ਫੜ ਲਓ ਬਾਈ, ਇਹਨਾਂ ਲੋਕਾਂ ਨੂੰ ਪੜ੍ਹ ਲਓ। ਕੋਈ bjp, ਕੋਈ ਆਰਐਸ, ਇੱਧਰ ਸਿੱਕਾ ਕਰ ਲਓ ਤੇ ਆਮ ਆਦਮੀ ਪਾਰਟੀ ਆ, ਇੱਧਰ ਕਰ ਲਓ ਤੇ ਇਹ ਆ। ਪਰ ਮੇਰੀ ਇੱਕ ਬੇਨਤੀ ਸੁਣੋ ਜੋ, ਜਿਹੜੇ ਆ ਤੁਰੇ ਫਿਰਦੇ ਆ ਜਥੇਦਾਰ, ਜਿਹੜੇ ਪੰਜਾਬ ਬਚਾਉਣ ਤੁਰੇ ਆ, ਮੇਰੀ ਇੱਕ ਗੱਲ ਸੁਣ ਲਓ ਭਰਾਵੋ, ਤੁਹਾਡੇ ਨਾਲ ਲੋਕਾਂ ਹਜੇ ਵੀ ਹਮਦਰਦੀ ਆ, ਤੁਸੀਂ ਮਾਫੀ ਮੰਗ ਲਈ ਆ, ਲੋਕਾਂ ਦੀ ਹਜੇ ਵੀ ਹਮਦਰਦੀ ਹੋ ਸਕਦੀ ਆ। ਪਰ ਮੇਰੀ ਇੱਕ ਗੱਲ ਚੇਤੇ ਰੱਖੋ ਜੋ ਕਿ ਜੇ ਤੁਸੀਂ ਵੀ ਇਹਨਾਂ ਲਈ ਝਾਕੇ, ਜਿਵੇਂ ਤੁਹਾਡਾ ਕਹਿ ਰਿਹਾ ਉਹ ਚੀਮਾ, ਜ਼ਹੀਰ ਬਾਈ ਸਤਿ ਸ੍ਰੀ ਅਕਾਲ, ਜਿਵੇਂ ਚੀਮਾ ਕਹਿ ਰਿਹਾ ਕਿ ਸਾਨੂੰ ਸਮਝੌਤਾ ਕਰਨਾ ਚਾਹੀਦਾ, ਕੱਲੀ ਸੀਟ ਮੁੱਖ ਨਾ ਰੱਖੋ, ਪੰਜਾਬ ਦੇ ਹਿੱਤ ਮੁੱਖ ਰੱਖੋ, ਪੰਜਾਬ ਦੇ ਪਾਣੀ, ਪੰਥ ਦੇ ਮੁੱਦੇ, ਸਾਡੀ ਨੌਜਵਾਨੀ, ਇਹ ਤੇ ਵੀ ਧਿਆਨ ਦਿਓ। ਸੀਟਾਂ ਜਿੱਤ ਵੀ ਜਾਓਗੇ ਤੇ ਕਰੋਗੇ ਕੀ ਜਿੱਤ ਕੇ? ਅੱਗੇ 8 ਆ congress ਦੇ ਕੋਲ। ਦੱਸੋ ਪੰਜਾਬ ਦੀ ਕਿਸਾਨੀ ਮੌਕੇ ਕਿਹੜਾ ਬੰਦਾ ਬੋਲਿਆ ਉੱਥੇ? ਪੰਜਾਬ ਦੇ ਕਿਸਾਨ ਆਪ ਨੰਗੇ ਧੜ ਤੇ ਲੜੇ ਉੱਥੇ, ਤੇ ਉੱਥੇ ਇਹ ਲੋਕ ਬੋਲੇ ਉੱਥੇ? ਜੇ ਬੋਲੇ ਹੁੰਦੇ ਤੇ ਸਾਨੂੰ 1.5 ਸਾਲ ਉੱਥੇ ਧੱਕੇ ਖਾਣ ਦੀ ਲੋੜ ਨਹੀਂ ਪੈਣੀ ਸੀਗੀ। ਸੋ ਸੀਟਾਂ ਪਿੱਛੇ ਨਾ ਜਾਓ, ਪੰਜਾਬ ਦੇ ਮੁੱਦਿਆਂ ਪਿੱਛੇ ਜਾਓ। ਜੇ ਕੋਈ ਅਕਾਲੀ ਦਲ ਦਾ ਵਰਕਰ ਸੁਣਦਾ ਆ, ਭਰਾਵੋ ਕਹਿੰਦੇ ਆ ਵੀ ਅਸੀਂ ਵੀ ਅਕਾਲੀ ਆ। ਕੱਲ ਇੱਕ ਬਹਿਸ ਕਰਦਾ ਸੀਗਾ, ਮੈਂ ਲਿਖਿਆ ਕੀ, ਪੜ੍ਹਿਆ ਕੀ, ਦੱਸਿਆ ਕੀ? ਜੇ ਪੜ੍ਹਨਾ ਨਹੀਂ ਆਉਂਦਾ ਜਾਂ ਲਿਖਣਾ ਨਹੀਂ ਆਉਂਦਾ, ਇਹ ਗੱਲ ਸਮਝ ਨਹੀਂ ਆਉਂਦੀ, ਕਮੈਂਟ ਕਾਹਦੇ ਕਰਦੇ ਹੁੰਦੇ ਆ? ਮੈਂ ਇਹ ਲਿਖਿਆ, ਜ਼ਿੰਮੇਵਾਰੀ ਵੱਧ ਗਈ ਅਕਾਲੀ ਦਲ ਦੀ ਹੁਣ, ਜਦੋਂ ਦੇ ਇਹ ਚੋਰ ਲੁਟੇਰੇ ਇਕੱਠੇ ਹੋਏ ਆ। ਜਿਹੜੀ bjp ਇਕੱਠੇ ਕਰ ਰਹੀ ਉੱਥੇ ਇਹਨਾਂ ਨੂੰ, ਉਹਨਾਂ ਦਾ ਕੋਈ ਅਚਾਰ ਨਹੀਂ ਪਾਉਣਾਗਾ। ਇਹ ਪੰਜਾਬ 'ਚ ਵਰਤੇ ਜਾਣੇ ਆ, ਸਾਨੂੰ ਗੁੰਮਰਾਹ ਕਰਨਗੇ, ਸਾਨੂੰ ਭੇਟਣਗੇ ਤੇ ਸਾਨੂੰ ਭੇਤ ਕੇ ਮੁੜ ਕੇ ਉਹਨਾਂ ਵਾਸਤੇ ਵੋਟਾਂ ਵਾਸਤੇ ਕਹਿਣਗੇ ਕਿ bjp ਨੂੰ ਮੌਕਾ ਦੇ ਕੇ ਦੇਖੋ। ਅੱਗੇ ਇੱਕ ਮੌਕਾ ਕੇਜਰੀਵਾਲ ਲੈ ਗਿਆ, ਇੱਕ ਮੌਕਾ ਇਹਨਾਂ ਨੂੰ ਦੇਵਾਂਗੇ। ਅਸੀਂ ਤਾਂ ਮੌਕੇ ਦੇਣ ਤੇ ਰਹਿ ਗਏ ਪੰਜਾਬੀ। ਫਿਰ ਸਾਨੂੰ ਵੀ ਕਦੇ ਮੌਕਾ ਦਿਓ ਨਾ ਕਿ ਅਸੀਂ ਬੈਠੇ ਉਸ ਗੱਦੀ ਦੇ ਉੱਤੇ, ਕਿ ਸਾਡੇ ਵੀ ਪਾਣੀਆਂ ਦੇ ਮਸਲੇ, ਚੰਡੀਗੜ੍ਹ ਦੇ ਮਸਲੇ ਦਿਓ ਸਾਨੂੰ ਵੀ। ਫਿਰ ਸਾਡੀ ਨੌਜਵਾਨੀ ਫੜ ਫੜ ਕੇ ਅੰਦਰ ਦੇਈ ਜਾਂਦੇ ਆ। ਕਿੰਨੇ ਵਾਰੀ ਦੱਸੋ ਵਾਅਦਾ ਕੀਤਾ ਇਹਨਾਂ ਲੋਕਾਂ ਨੇ, ਹੈਂ? NSA ਹਟਣੀ ਚਾਹੀਦੀ ਹੈ ਸਾਲ ਦੇ ਵਿੱਚ। ਕਿੰਨਾ ਕੁਝ ਹੋਇਆ ਨੂੰਹ ਦੇ ਵਿੱਚ, ਕਿੰਨਾ ਕੁਝ ਹੋਇਆ ਮਣੀਪੁਰ ਦੇ ਵਿੱਚ, ਕਿ ਤਾਂ ਲੱਗੀ NSA? ਪੰਜਾਬੀਆਂ ਨੇ ਨਹੁੰ ਭਰ ਕੀ ਕਰ ਦਿੱਤਾ, ਦੇਖੀਆਂ ਪੱਗਾਂ ਬੰਨ੍ਹੀਆਂ। ਹਿਮਾਚਲ 'ਚ ਕੱਲ ਪਰਸੋਂ ਸਾਡਾ ਮੁੰਡਾ ਮਾਰਿਆ। ਇੰਨੀ ਨਫ਼ਰਤ ਵੱਧ ਗਈ ਆ ਦੇਸ਼ ਦੇ ਵਿੱਚ, ਜਿੱਥੇ ਪੱਗ ਬੰਨ੍ਹੀ ਦੇਖਦੇ ਆ ਤੇ bjp ਨੇ ਕਹਿੰਦਾ ਖਾਲਿਸਤਾਨੀ ਆ, ਇਹ ਦੇਸ਼ ਤੋੜਦੇ ਆ। ਤੇ ਉੱਥੇ ਇਹਨਾਂ ਲੋਕਾਂ ਨੇ ਸਾਡਾ ਪੁੱਤ ਮਾਰ ਦਿੱਤਾ ਉੱਥੇ ਕੁੱਟ-ਕੁੱਟ ਕੇ ਹਿਮਾਚਲ ਦੇ ਵਿੱਚ। ਤੇ ਇੱਥੇ ਸਾਡੇ ਚੰਡੀਗੜ੍ਹ ਦੇ ਆਸੇ-ਪਾਸੇ ਹਿਮਾਚਲੀਏ ਬੈਠੇ ਆ ਕੇ, ਸਾਡੇ ਵੱਡੇ ਵੱਡੇ ਅਹੁਦਿਆਂ ਉੱਤੇ ਅਫਸਰ, ਮਾਸਟਰ, ਡਾਕਟਰ ਹਿਮਾਚਲੀਏ ਬੈਠੇ ਆ ਕੇ। ਕਿੱਧਰ ਗਈ ਸਾਡੀ ਅਣਖ? ਕਿੱਧਰ ਗਏ ਸਾਡੇ ਸਿਧਾਂਤ? ਜਿਨ੍ਹਾਂ ਲੋਕਾਂ ਨੂੰ ਚੁਣਨਾ ਆ, ਕੰਮ ਉਹਨਾਂ ਨੇ ਕਰਨੇ ਆ, ਪਰ ਲੈ ਕੇ ਕੌਣ ਇਹਨਾਂ ਨੂੰ ਆਇਆ ਉੱਥੋਂ? ਚੰਡੀਗੜ੍ਹ ਤੇ ਆਪਣੇ ਹੱਕ ਛੱਡ ਦਿਆਂਗੇ, ਪਾਣੀਆਂ ਦੇ ਹੱਕ ਛੱਡ ਦਿਆਂਗੇ, ਜਾਵਾਂਗੇ ਕਿੱਧਰ ਨੂੰ? ਦੱਸੋ ਤੁਸੀਂ, ਜਾਵਾਂਗੇ ਕਿੱਧਰ ਨੂੰ ਫਿਰ? ਕੌਣ ਆਊਗਾ ਸਾਨੂੰ ਬਚਾਉਣ ਵਾਸਤੇ? ਨੌਜਵਾਨ ਬਾਹਰ ਨਾ ਜਾਣ। ਸਾਡਾ ਕੋਈ ਪੰਜਾਬੀ ਰੇਹੜੀ ਲਾ ਲਵੇ, ਕੋਈ ਚੰਗਾ ਸਮਾਨ ਬਣਾਵੇ, ਅਸੀਂ ਉਹ ਤੋਂ ਖਾਣਾ ਨਹੀਂਗਾ। ਸਾਡਾ ਕੋਈ ਚੰਗਾ ਭੈਣ ਭਰਾ ਕੋਈ ਮਿਹਨਤ ਕਰੇ, ਅਸੀਂ ਉਹਦਾ ਸਾਥ ਨਹੀਂ ਦੇਣਾਗਾ। ਫਿਰ ਪੰਜਾਬੀ ਜਾਣ ਕਿਉਂ ਨਾ ਬਈ ਊਠ ਚਾਰਨ ਵਾਸਤੇ? ਪੰਜਾਬੀ ਕਿਹੜੇ ਕਿਹੜੇ ਮੁਲਕਾਂ 'ਚ ਜਾ ਕੇ ਫਸ ਗਏ, ਯੂਕਰੇਨ ਵਰਗਿਆਂ ਵਿੱਚ, ਜਿੱਥੇ ਜੰਗ ਦਾ ਮਾਹੌਲ ਆ। ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਬਹੁਤ ਸਿਆਣੇ ਭੈਣ ਭਰਾ ਆ, ਪਰ ਇਸ ਵਾਰ ਦੀਆਂ ਵੋਟਾਂ ਵਿੱਚ ਨਾ ਕਰਮਜੀਤ ਅਨਮੋਲ ਜਿੱਤਣਾ ਚਾਹੀਦਾ, ਨਾ ਆ ਬੇਅੰਤੇ ਬੁੱਚੜ ਦਾ ਪੋਤਾ ਜਿੱਤਣਾ ਚਾਹੀਦਾ ਤੇ ਨਾ ਸੁਸ਼ੀਲ ਕੁਮਾਰ ਰਿੰਕੂ ਜਿੱਤੇ। ਤਾਂ ਉਹ ਬੰਦਾ ਜਿਹੜਾ ਪੰਥ ਦੀ ਗੱਲ ਕਰੇ, ਕੌਮ ਦੀ ਗੱਲ ਕਰੇ, ਜਿਹਦੇ ਮਨ 'ਚ ਕਿਸਾਨਾਂ ਵਾਸਤੇ ਕੋਈ ਪੀੜ ਹੋਵੇ। ਤੇ ਜੇ ਐਤਕੀ ਵੀ ਆ ਤੋਤੇ ਕੱਢਦੇ ਰਹਿ ਗਏ, ਤੋਤਿਆਂ ਨੂੰ ਵੋਟਾਂ ਪਾਤੀਆਂ, ਪੰਜਾਬੀ ਕੋ ਸਾਡੇ ਇਸ ਲੈਵਲ ਦਾ, ਫਿਰ ਆ ਸਾਡੇ ਕੋਲ ਲੱਖ ਲੱਖ, 1.5 ਲੱਖ ਦੇ ਫੋਨ ਆ, ਵਿੱਚ ਡਾਟਾ ਆ, ਇੰਨਾ ਕੋਲ ਸਾਰਾ ਚਕਾ ਚਾਹੁੰਦੇ ਆ, ਹਰੇਕ ਪਰਿਵਾਰ ਦਾ ਇੱਕ ਇੱਕ ਬੱਚਾ ਬਾਹਰ ਬੈਠਾ ਆ। ਤੇ ਜੇ ਅਸੀਂ ਅੱਜ ਵੀ ਦੁਨੀਆ ਨਾਲ ਜੁੜ ਕੇ, ਦੁਨੀਆ ਇੱਕ ਪਿੰਡ ਬਣ ਗਈ, ਜੇ ਫੇਰ ਵੀ ਨਹੀਂ ਜੁੜਨਾਗਾ, ਤੇ ਫੇਰ ਭਾਈ ਉਹ ਅਨਪੜ੍ਹ, ਬੈਕਵਰਡ, ਪਿਛੜੇ ਜੇ ਸਾਨੂੰ ਕਹਿੰਦੇ ਆ ਨਾ, ਤੇ ਫਿਰ ਭਾਈ ਉਹ ਸਹੀ ਆ ਤੇ ਆਪਾਂ ਗਲਤ ਆ।
ਬਸ ਇੰਨੀ ਮੇਰੀ ਬਾਤ ਆ, ਤੁਹਾਡੇ ਨਾਲ ਇਹੀ ਕਹਿਣਾ ਸੀਗਾ। ਬਾਕੀ ਭਗਵੰਤ ਮਾਨ ਤਿਤਲੀਆਂ ਫੜ ਲਾ, ਭਮੱਕੜ ਫੜ ਲਾ, ਕੁਝ ਕਰ ਲਾ ਮੇਰਾ ਭਰਾ, ਪਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਆ, ਬਾਬਾ ਸੁੱਖ ਰੱਖੇ ਕਿ ਸੰਗਰੂਰ ਦੀ ਸੀਟ ਤੁਹਾਡੇ ਕੋਲ ਬਹੁਤ ਵਧੀਆ ਆ। ਸੰਗਰੂਰ ਦੇ ਵਿੱਚ simranjit singh maan ਨੂੰ ਠੋਕ ਕੇ ਜਿਤਾਓ ਉੱਥੋਂ। ਖਡੂਰ ਸਾਹਿਬ ਦੇ ਵਿੱਚ ਅੱਲਾ ਜਿਤਾਓ ਹਾਂ ਅੰਮ੍ਰਿਤਪਾਲ ਨੂੰ, ਕੋਈ ਦੇਵੇ ਪਾਰਟੀ ਟਿਕਟ, ਜਿਤਾਓ ਉੱਥੋਂ। ਹੈ ਦਿਓ ਇਹਦੇ ਟਿਕਟ ਕੇ ਜਗਤਾਰ ਸਿੰਘ ਹਵਾਰੇ ਵਰਗੇ ਬੰਦੇ ਨੂੰ ਲੁਧਿਆਣੇ ਤੋਂ ਦਿਓ ਟਿਕਟ ਹੁਣ ਬਰਾਬਰ ਇਹਦੇ, ਜਿੱਥੇ ਬਿੱਟੂ ਖੜਦਾ ਦਿਓ ਟਿਕਟ ਉੱਥੇ, ਨਾਲੇ ਪਾ ਲਓ ਪੰਥਕ ਪਾਰਟੀਆਂ ਦੇ ਪਾ ਲਓ ਲੋਕਾਂ ਦਾ ਵੀ ਜਿਤਾਉਂਦੇ ਕਿਹਨੂੰ ਆ, ਪਰ ਦਿਓ ਤੁਸੀਂ ਮੌਕਾ ਉਹਨਾਂ ਨੂੰ। ਤੇ ਜੇ ਆਪਾਂ ਗੱਲੀ ਬਾਤੀ ਪੰਥਕ ਆ, ਜੇ ਵੋਟਾਂ ਨੇ ਫੇਰ ਪੰਥਕ ਆ। ਤਿੰਨ ਤਾਂ ਮੈਂ ਤਾਂ ਦੱਸਦੀਆਂ ਆ, ਲੋ ਤਿੰਨ ਤੁਸੀਂ ਸੁਣ ਲਓ ਭਰਾਵੋ, ਤੁਸੀਂ ਪੜ੍ਹੇ ਲਿਖੇ ਸਿਆਣੇ ਬੰਦੇ ਆ, ਤਿੰਨ ਚਾਰ ਤੁਸੀਂ ਵੀ ਚੁਣ ਸਕਦੇ ਆ। ਜੀ ਬਾਈ ਸਤਿ ਸ੍ਰੀ ਅਕਾਲ ਆ, ਦੇ ਬਾਈ ਸਤਿ ਸ੍ਰੀ ਅਕਾਲ, ਜਿੰਨੇ ਵੀ ਸਾਡੇ ਸਤਿਕਾਰਯੋਗ ਭੈਣ ਭਰਾ ਆ, ਬਹੁਤ ਸਾਰੇ ਨਾਂ ਨਹੀਂ ਬੋਲੇ ਗਏ, ਪਰ ਦਿਲ ਦੇ ਕਰੀਬ ਆ। ਬਾਬਾ ਸੁੱਖ ਰੱਖਿਆ, ਤੁਹਾਡੀ ਹਿੰਮਤ, ਤੁਹਾਡਾ ਪਿਆਰ ਬੰਦਾ ਬਣਾਉਂਦਾ, ਬੰਦੇ ਨੂੰ ਬੋਲਣ ਲਾਉਂਦਾ ਆ। ਜੇ ਗੱਲ ਚੰਗੀ ਲੱਗੀ ਆ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਜਿਉਂਦੇ ਵਸਦੇ ਰਹੋ, ਮਾਲਕ ਤੁਹਾਨੂੰ ਖੁਸ਼ ਰੱਖੇ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਆਮ ਆਦਮੀ ਪਾਰਟੀ ਦੇ ਜੋ ਇਹ ਦੋ ਲੀਡਰ bjp ਦੇ ਵਿੱਚ ਸ਼ਾਮਲ ਹੋਏ ਨੇ, ਜਿਸ ਨੂੰ ਲੈ ਕੇ ਦੋਸਤੋ ਆਮ ਆਦਮੀ ਪਾਰਟੀ ਦਾ ਵੀ ਲੋਕ ਮਜ਼ਾਕ ਉਡਾ ਰਹੇ ਨੇ। ਤੇ ਨਾਲ ਹੀ ਦੋਸਤੋ ਜੋ ਇਹ ਦੋ ਲੀਡਰ bjp ਦੇ ਵਿੱਚ ਸ਼ਾਮਲ ਹੋਏ ਨੇ, ਇਹਨਾਂ ਦਾ ਵੀ ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ ਹੈ। ਇਸੇ ਨੂੰ ਲੈ ਕੇ ਦੋਸਤੋ ਜੋ ਵੀ ਨੌਜਵਾਨ ਨੇ ਆਪਣੇ ਵਿਚਾਰ ਰੱਖੇ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਜੇ ਤੁਸੀਂ ਸਾਡੇ YouTube channel Max TV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।